ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਦਾਇਤਾਂ ਤੇ ਫੈਸਲੇ, ਪ੍ਰੈਸ ਨੋਟ ਜੋ ਜਾਰੀ ਕੀਤੇ ਜਾ ਰਹੇ ਨੇ, ਉਹਨਾਂ ਦੇ ਉੱਤੇ ਚਰਚਾ ਕਰਾਂਗੇ ਤੇ ਨਾਲ ਗੱਲ ਕਰਾਂਗੇ ਅਕਾਲ ਤਖਤ ਸਾਹਿਬ ਦੀ ਜਿਹੜੀ ਇੱਕ ਸੀਮਾ ਹੈ, ਕਿ ਉਸ ਨੂੰ ਇੱਕ ਸੀਮਾ ਦੇ ਅੰਦਰ ਰਹਿ ਕੇ ਦੇਖਿਆ ਜਾਵੇ ਜਾਂ ਫਿਰ ਜਿਵੇਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਦਾ ਗਿਆਨੀ ਰਘਬੀਰ ਸਿੰਘ ਦਾ ਇੱਕ ਤਾਜ਼ਾ ਬਿਆਨ ਸੀ ਜਿਹੜਾ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਅਸੀਂ ਤਾਂ ਸਮਝਦੇ ਸੀ ਕਿ ਜਿਹੜਾ ਅਕਾਲ ਤਖਤ ਤੋਂ ਜਾਰੀ ਹੋਇਆ ਹੁਕਮ ਪੂਰੀ ਸਿੱਖ ਕੌਮ ਦੇ ਉੱਤੇ ਲਾਗੂ ਹੁੰਦਾ ਹੈ, ਦੁਨੀਆ ਦੇ ਵਿੱਚ ਲਾਗੂ ਹੁੰਦਾ ਹੈ, ਪਰ ਹੁਣ ਪਤਾ ਲੱਗਿਆ ਕਿ ਇਹ ਸਿਰਫ ਹੁਕਮ ਚਾਰ ਦੀਵਾਰੀ ਦੇ ਅੰਦਰ ਹੁੰਦਾ ਹੈ। ਇਸ ਦੇ ਉੱਤੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਅਸਤੀਫੇ ਤੋਂ ਬਾਅਦ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਅਪੀਲਾਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਮਨਾਇਆ ਜਾ ਰਿਹਾ ਹੈ ਕਿ ਉਹ ਵਾਪਸ ਆਉਣ, ਵਿੱਚ ਹੀ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਗੱਲ ਕਰਾਂਗੇ। ਮੇਰੇ ਨਾਲ ਨੇ SGPC ਦੇ ਮੈਂਬਰ ਗੁਰਪ੍ਰੀਤ ਸਿੰਘ ਰੰਧਾਵਾ ਜੀ, ਜਿਹੜੇ ਕਿ ਇੱਕ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਂਦੇ ਆ ਰਹੇ ਨੇ ਕਾਫੀ ਲੰਮੇ ਸਮੇਂ ਤੋਂ SGPC ਦੇ ਅੰਦਰ। ਉਹਨਾਂ ਨਾਲ ਕਰਦੇ ਹਾਂ ਗੱਲ ਕਿ ਉਹਨਾਂ ਦਾ ਵਿਚਾਰ ਕੀ ਹੈ ਇਹਨਾਂ ਸਾਰੇ ਮਾਮਲਿਆਂ ਤੇ। ਸਭ ਤੋਂ ਪਹਿਲਾਂ ਤਾਂ ਜੀ ਇਹ ਗੱਲ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਕਿ ਜਿਹੜਾ SGPC ਦੇ ਪ੍ਰਧਾਨ ਦਾ ਅਸਤੀਫਾ ਉਸ ਵਕਤ ਆਉਣਾ ਜਦੋਂ ਪਹਿਲਾਂ ਹੀ ਬਹੁਤ ਸਾਰੇ ਮਸਲੇ ਹਾਲੇ ਉਲਝੇ ਹੋਏ ਆ, ਸੁਲਝੇ ਨਹੀਂ ਹੋਏ, ਔਰ ਉਹਨਾਂ ਨੂੰ ਜ਼ਿੰਮੇਵਾਰੀਆਂ ਵੀ ਵੱਡੀਆਂ ਦਿੱਤੀਆਂ ਗਈਆਂ ਅਕਾਲ ਤਖਤ ਸਾਹਿਬ ਤੋਂ, ਉਹ ਅਸਤੀਫੇ ਤੋਂ ਬਾਅਦ ਜਿਹੜੀਆਂ ਜਿਹੜੀਆਂ ਗੱਲਾਂ ਜਾਂ ਗਤੀਵਿਧੀਆਂ ਹੋਈਆਂ ਨੇ, ਉਹਨੂੰ ਤੁਸੀਂ ਕਿਵੇਂ ਵੇਖਿਆ ਹੁਣ ਤੱਕ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸੰਗਤਾਂ ਨਾਲ ਫਤਿਹ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿੱਥੋਂ ਤੱਕ ਅਸਤੀਫੇ ਦੀ ਗੱਲ ਹੈ, ਇਸ ਅਸਤੀਫੇ ਨਾਲ ਨਾ ਤਾਂ ਕੋਈ ਪੰਥ ਨੂੰ ਬਹੁਤ ਵੱਡਾ ਘਾਟਾ ਤੇ ਨਾ ਪੰਥ ਨੂੰ ਕੋਈ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਪੰਥ ਨੂੰ ਅੱਜ ਘਾਟਾ ਹੈ ਕਿ ਅੱਜ ਉਹਨਾਂ ਲੋਕਾਂ ਦਾ ਇਸ ਕਮੇਟੀ 'ਤੇ ਕਬਜ਼ਾ ਹੈ, ਤੇ ਪੰਥ ਲਈ ਵਾਧੇ ਦੀ ਗੱਲ ਹੋਊਗੀ ਕਿ ਜਦੋਂ ਇਹ ਲੋਕਾਂ ਤੋਂ ਇਸ ਸੰਸਥਾ ਦਾ ਖਹਿੜਾ ਛੁੱਟ ਜੂ। ਪਰ ਗਿਵਨ ਸਰਕਮਸਟੈਂਸਿਸ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਜਿਹੜਾ ਅਸਤੀਫਾ ਹੈ, ਜਿੱਥੇ ਤੱਕ ਮੈਂ ਐਜ ਏ ਮੈਂਬਰ ਮਹਿਸੂਸ ਕਰਦਾ, ਬਾਕੀ ਸਾਰੀਆਂ ਗੱਲਾਂ ਨਾਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਈ ਇਸ ਸਟੇਜ 'ਤੇ ਬਹੁਤ ਘਾਤਕ ਹੈ। ਬੇਸ਼ੱਕ ਅਸੀਂ ਆਪੋਜੀਸ਼ਨ ਦੇ ਵਿੱਚ ਹਾਂ, ਕਿਉਂਕਿ ਅਸੀਂ 2 ਸਾਲ ਮੈਂ ਐਗਜ਼ੈਕਟਿਵ ਮੈਂਬਰ ਰਿਹਾ ਅਤੇ ਹੁਣ ਮੇਰਾ ਸਾਥੀ ਐਗਜ਼ੈਕਟਿਵ ਮੈਂਬਰ ਹੈ। 4 ਸਾਲ ਤੋਂ ਅਸੀਂ ਇੱਕ ਪੂਰੀ ਹਰ ਚੀਜ਼ ਨੂੰ ਆਪਣੀ ਨਿਗਾਹ ਨਾਲ ਦੇਖ ਰਹੇ ਹਾਂ ਅੱਜ ਤੱਕ ਜੋ ਕੁਝ ਵੀ ਪਿਛਲੇ 4 ਸਾਲਾਂ ਦੇ ਵਿੱਚ ਵਾਪਰਿਆ। ਉਸ ਇਨਸਾਨ ਦੇ ਇੰਨੇ ਯਤਨ ਕਰਨ ਦੇ ਬਾਵਜੂਦ ਵੀ ਇੱਕ ਆਪਣੀ ਦੇਖੋ ਉਹਨਾਂ ਦੀ ਜਿਹੜੀ ਇਮਾਨਦਾਰੀ ਆ, ਉਹਦੇ ਤੋਂ ਉਹਨਾਂ ਦੇ ਵਿਰੋਧੀ ਵੀ ਉਹ ਕਿੰਤੂ ਨਹੀਂ ਕਰ ਸਕੇ। ਉਹਦੇ ਬਾਵਜੂਦ ਵੀ ਜਿਹੜੇ ਲੋਕ ਇਸ ਕਮੇਟੀ ਵਿੱਚ ਜਿਨ੍ਹਾਂ ਦੇ ਮੂੰਹ ਨੂੰ ਲਹੂ ਲੱਗਿਆ ਹੋਇਆ ਹੈ, ਜਿਹੜੇ ਹਰਾਮ ਖਾਣਾ ਗਿੱਝੇ ਹੋਏ ਨੇ, ਉਹ ਉਦੋਂ ਆਵਾਜ਼ ਨਹੀਂ ਆਉਂਦੇ। ਕਈ ਵਾਰੀ ਉਹ ਅਜਿਹੇ ਕੰਮ ਕਰਾ ਲੈਂਦੇ ਨੇ ਕਿ ਸਾਨੂੰ ਮੁੜ ਕੇ ਪ੍ਰਧਾਨ 'ਤੇ ਸਵਾਲ ਚੱਕਣਾ ਪੈਂਦਾ ਵੀ ਇਹ ਕਿਵੇਂ ਹੋ ਗਿਆ।
ਮਤਲਬ ਉਹੀ ਜਿਹੀ ਸਥਿਤੀ ਦੇ ਵਿੱਚ ਜੇ ਅੱਜ ਇਹ ਬਿਲਕੁਲ ਖਾਲੀ ਹੋ ਜਾਂਦੀ ਹੈ, ਤਾਂ ਤੁਸੀਂ ਇਹ ਦੇਖ ਲਿਓ ਵੀ ਇਹ ਤਾਂ ਦੋ ਕੀ, ਤਾਂ ਚਾਰ ਚਾਰ ਹੱਥਾਂ ਨਾਲ ਜਿਹੜੇ ਨੇ ਲਟੇਰੇ ਇਹਦੇ ਵਿੱਚ ਬੈਠੇ ਨੇ, ਤੇ ਉਹ ਤਾਂ ਖੁਸ਼ ਹੋਏ ਪਏ ਨੇ ਵੀ ਛੇਤੀ ਪਰੇ ਹੋਵੇ ਤੇ ਅਸੀਂ ਆਪਣੇ ਆਪਣੇ ਜਿਹੜੀ ਹੈ ਗੁਰਦੁਆਰੇ ਮੱਲੀਏ ਤੇ ਆਪਣੇ ਆਪਣੇ ਮੈਨੇਜਰ ਲਵਾਈਏ ਤੇ ਜਿਹੜਾ ਹੈਗਾ ਸਿਸਟਮ ਸ਼ੁਰੂ ਕਰੀਏ।
ਪਰ ਇੱਥੇ ਤਾਂ ਮਸਲਾ ਪੰਥ ਵੱਡਾ ਹੋਣਾ ਚਾਹੀਦਾ, ਪਰ ਨਿੱਜ ਕਿਵੇਂ ਅੱਗੇ ਆ ਜਾਂਦੇ?
ਨਹੀਂ, ਮੈਂ ਪੰਥ ਦੀ ਗੱਲ ਤੁਹਾਨੂੰ ਆਰੰਭਤਾ ਦੇ ਵਿੱਚ ਕਹਿਤੀ, ਪੰਥ ਦਾ ਭਲਾ ਉਸ ਦਿਨ ਹੈ ਜਿੱਦਣ ਇਹਨਾਂ ਸਾਰੇ ਲੋਕਾਂ ਦੇ ਵਿੱਚੋਂ ਖਹਿੜਾ ਛੁੱਟ ਜੂ, ਤੇ ਧਾਮੀ ਸਾਹਿਬ ਵੀ ਤਾਂ ਵਿੱਚੇ ਨੇ ਉਹਦੇ। ਪਰ ਅੱਜ ਦੀ ਡੇਟ ਦੇ ਵਿੱਚ ਮੈਂ ਜਿਹੜੀ ਗੱਲ ਕੀਤੀ ਹੈ, ਮੈਂ ਸੰਸਥਾ ਦੇ ਲਈ ਕੀਤੀ ਆ ਕਿ ਜੇ ਬਾਕੀ ਦੇ ਗੱਲਾਂ ਜਿਹੜੀਆਂ ਨੇ ਪਰੇ ਰੱਖ ਲਈਏ, ਜਿੱਥੋਂ ਤੱਕ ਪੰਥ ਦੀ ਗੱਲ ਆ, ਮੈਂ ਸਮਝਦਾ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਸੁਪਰੀਮ ਹੈ ਤੇ ਅਕਾਲ ਤਖ਼ਤ ਸਾਹਿਬ ਦੀ ਅਥਾਰਟੀ ਜਿਹੜੀ ਹੈ ਉਹ ਜੇ ਸਾਨੂੰ ਲੱਗ ਰਿਹਾ ਕਿ ਕੋਈ ਲੋਕ ਉਹਨਾਂ ਨੂੰ ਚੈਲੰਜ ਕਰ ਰਿਹਾ, ਤਾਂ ਮੈਨੂੰ ਲੱਗਦਾ ਕਿ ਉਹਨਾਂ ਨੂੰ ਗੁਲਾਮੇ ਤੋਂ ਧੂ ਕੇ ਅਕਾਲ ਤਖਤ ਦੇ ਸਾਹਮਣੇ ਉਹਨਾਂ ਨੂੰ ਸਭ ਤੋਂ ਪਹਿਲਾਂ ਖੜ੍ਹਨਾ ਚਾਹੀਦਾ। ਉਹਦੇ ਵਿੱਚ ਮੈਂ ਸਮਝਦਾ ਕਿ ਇਹ ਜਿਹੜੇ 12-13 ਬੰਦੇ ਨੇ ਜਿਨ੍ਹਾਂ ਨੇ ਇਹ ਹਮਾਕਤ ਕੀਤੀ ਹੈ ਪਿਛਲੇ ਦਿਨੀ ਇਹ ਪ੍ਰੈਸ ਕਾਨਫਰੰਸ ਕਰਕੇ, ਉਹਦੇ ਵਿੱਚ ਇਹਨਾਂ ਨੇ ਦੱਸਣ ਦਾ ਕੋਸ਼ਿਸ਼ ਕੀਤਾ ਕਿ ਅਸੀਂ ਸੁਪਰੀਮ ਹੈ।
ਉਹ ਤਾਂ ਇੱਕ ਬਕਾਇਦਾ ਮਤਾ ਬੜਾ ਚਰਚਾ ਦਾ ਵਿਸ਼ਾ ਬਣਿਆ ਪਿਆ ਜਿਹੜਾ ਉਦਣ ਆਇਆ, ਜਿਹਦੇ ਵਿੱਚ ਇਹ ਵੀ ਹਦਾਇਤ ਦਿੱਤੀ ਗਈ ਕਿ ਪੋਸਟ ਵੀ ਨਹੀਂ ਸੀ ਪਾਉਣੀ ਚਾਹੀਦੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ, ਜਿਸ ਤੋਂ ਬਾਅਦ ਜਥੇਦਾਰ ਸਾਹਿਬ ਕਹਿੰਦੇ ਕਿ ਉਹ ਮੇਰੇ ਮਨ ਦੇ ਵਲਵਲੇ ਸੀ।
ਮੈਂ ਇਹ ਸਮਝਦਾ ਕਿ ਦੇਖੋ, ਇਸ ਤੋਂ ਵੱਡਾ ਹੁਣ ਇਹ ਚੈਲੰਜ ਹੋਰ ਕੋਈ ਕਰ ਨਹੀਂ ਸਕਦੇ। ਹੁਣ ਸਭ ਤੋਂ ਪਹਿਲਾਂ ਜਿੰਨੇ ਬਾਕੀ ਦੇ ਮਸਲੇ ਹਜੇ ਲਮਕਦੇ ਨੇ, ਬਾਕੀ ਤਾਂ ਇਹ ਉਹਨਾਂ ਦੀ ਮਰਜ਼ੀ ਹੈ ਕਿ ਉਹਨਾਂ ਨੇ ਕੀ ਕਰਨਾ ਹੈ।
ਜੀ,
ਮੈਂ ਸਮਝਦਾ ਕਿ ਇਹਨਾਂ ਲੋਕਾਂ ਨੇ ਇਹ ਸਿੱਧਾ ਹੱਥ ਜਿਹੜਾ ਇਹ ਅਕਾਲ ਤਖ਼ਤ ਸਾਹਿਬ ਨੂੰ ਪਾਇਆ। ਇਹ ਜਿਹੜੇ 12-13 ਬੰਦੇ ਜਿੰਨੇ ਵੀ ਇਹ ਸਾਰੀਆਂ ਗੱਲਾਂ, ਇਹ ਜਿਨ੍ਹਾਂ ਨੇ ਆਪਣੀਆਂ ਇਹ ਕਰਤੂਤਾਂ ਜਿਹੜੀਆਂ ਉੱਥੇ ਦੱਸੀਆਂ ਨੇ ਵੀ ਅਸੀਂ ਕਿਸ ਖਸਲਤ ਦੇ ਮਾਲਕ ਹਾਂ, ਕਿੰਨੀ ਕੁ ਸਾਨੂੰ ਅਕਲ ਹੈ, ਕਿੰਨਾ ਕੁ ਸਾਨੂੰ ਧਾਰਮਿਕ ਗਿਆਨ ਹੈ, ਕਿੰਨਾ ਕੁ ਸਾਨੂੰ ਐਡਮਿਨਿਸਟ੍ਰੇਸ਼ਨ ਗਿਆਨ ਹੈ, ਸਾਰੀਆਂ ਗੱਲਾਂ ਦੇ ਵਿੱਚ ਇਹ ਫੇਲ ਹੋ ਕੇ ਤੇ ਮੈਨੂੰ ਤਾਂ ਲੱਗਦਾ ਕਿ ਇਹ ਬੰਦੇ ਸਜ਼ਾ ਦੇ ਅਧਿਕਾਰੀ ਨੇ। ਅੱਜ ਮੈਂ ਤੁਹਾਨੂੰ ਇੱਕ ਗੱਲ ਦੇਖੋ, ਕੁਛ ਚੀਜ਼ਾਂ ਹੁੰਦੀਆਂ ਨੇ ਪ੍ਰਕਿਰਤੀ ਦੇ ਨਿਯਮ ਵਿੱਚ ਵੀ, ਧਰਮ ਦੇ ਨਿਯਮ ਵਿੱਚ ਵੀ, ਕੁਛ ਗੱਲਾਂ ਕੀਤੀਆਂ ਜਾਂਦੀਆਂ ਨੇ, ਉਹਨਾਂ ਬਾਰੇ ਵਿਆਖਿਆ ਨਹੀਂ ਕੀਤੀ ਜਾਂਦੀ।
ਜੀ।
ਅਸੀਂ ਮਾਂ ਦੇ ਪੇਟ ਤੋਂ ਜਨਮ ਲਿਆ, ਪਿਓ ਦੀ ਅੰਸ਼ ਹੈ, ਅਤੇ ਉਹ ਕਿਸ ਪ੍ਰਕਿਰਿਆ ਦੇ ਵਿੱਚ ਸਾਡਾ ਜਨਮ ਹੋਇਆ ਉਹ ਅਸੀਂ ਵਿਆਖਿਆ ਨਹੀਂ ਕਰ ਸਕਦੇ ਆਪਣੇ ਮਾਂ ਪਿਓ ਦੀ।
ਬਿਲਕੁਲ।
ਜੇ 100 ਸਾਲ ਤੋਂ ਕਿਸੇ ਰੂਪ ਦੇ ਵਿੱਚ ਤੁਹਾਡੇ ਕੋਲ ਇਹ ਅਧਿਕਾਰ ਆਇਆ, ਤੁਸੀਂ ਲਾ ਲੈਂਦੇ ਹੋ, ਇਸ ਲਈ ਤੁਸੀਂ ਇਹ ਅਧਿਕਾਰ ਨਹੀਂ ਰੱਖਦੇ ਕਿ ਤੁਸੀਂ ਲਾ ਕੇ ਉਹਦੀ ਵਿਆਖਿਆ ਕਰੋ ਵੀ ਅਸੀਂ ਲਾਉਣ ਵੀ ਜਾਣਦੇ ਹਾਂ, ਅਸੀਂ ਹਟਾਉਣ ਵੀ ਜਾਣਦੇ ਹਾਂ, ਅਸੀਂ ਕਿਸੇ ਦੀ ਪੱਤ ਵੀ ਲਾਹੁਣ ਜਾਣਦੇ ਹਾਂ। ਤਾਂ ਇਹਨਾਂ ਗੱਲਾਂ ਦੇ ਨਾਲ ਇਹਨਾਂ ਨੇ ਨਾ ਕੇਵਲ ਅਕਾਲ ਤਖ਼ਤ ਸਾਹਿਬ ਨੂੰ ਚੈਲੰਜ ਕੀਤਾ, ਮੈਂ ਸਮਝਦਾ ਕਿ as a Shiromani Committee member executive ਨੂੰ, ਮੈਂ ਸਮਝਦਾ ਕਿ ਇਹਨਾਂ ਨੇ ਇਸ ਐਗਜ਼ੈਕਟਿਵ ਨੂੰ ਬਹੁਤ ਦਾਗੀ ਕਰ ਦਿੱਤਾ। ਇਹ ਦੇਖੋ, ਇਹਨਾਂ ਨੂੰ ਲੱਗਦਾ ਕਿ ਅੱਜ ਅਸੀਂ ਬਿਆਨ ਇੱਦਾਂ ਦੇ ਕੇ ਜਾਂ ਉੱਦਾਂ ਦੇ ਕੇ ਬਚ ਜਾਂਗੇ। ਇਹਨਾਂ ਦੀ ਕੀਤੀ ਪ੍ਰੈਸ ਕਾਨਫਰੰਸ ਵੀ 50 ਸਾਲ ਪਈ ਰਹਿਣੀ ਹੈ, ਇਹਨਾਂ ਦੇ ਬੋਲੇ ਹੋਏ ਬੋਲ ਵੀ 50 ਸਾਲ ਪਏ ਰਹਿਣੇ ਨੇ। ਤਾਂ ਇਸ ਲਈ ਮੈਂ ਸਮਝਦਾ ਕਿ ਇਹ ਜੇ ਇਸ ਗੱਲ ਨੂੰ ਤੁਸੀਂ ਤਵਾਰੀਖ ਦੇ ਪੰਨਿਆਂ 'ਤੇ ਪਰੇ ਕਰਨਾ ਤਾਂ ਸਭ ਤੋਂ ਪਹਿਲਾਂ ਇਹਨਾਂ ਲੋਕਾਂ ਨੂੰ ਉੱਥੇ ਸਜ਼ਾ ਲਾਉਣੀ ਚਾਹੀਦੀ ਹੈ ਬੁਲਾ ਕੇ, ਤਾਂ ਕਿ ਇਹ ਰੀਤ ਨਾ ਪਵੇ ਕਿ ਅੱਜ ਇਹ 12 ਬੋਲੇ ਨੇ, ਕੱਲ੍ਹ ਨੂੰ ਹੋਰ 12 ਬੋਲਣਗੇ।
ਤੁਸੀਂ ਕਿਹਾ ਵੀ ਆ ਜਿਹੜੇ ਅਗਲੇ 50 ਸਾਲ ਜਾਂ ਹੋਰ ਕਈ ਸਾਲ ਆ ਜਿਹੜਾ ਇਹ ਸਾਰੀਆਂ ਚੀਜ਼ਾਂ ਬੋਲਦੀਆਂ, ਇੱਥੇ ਮੈਂ ਗੱਲ ਹੀ ਕਰ ਲੈਂਦਾ 1999 ਦੇ ਇੱਕ ਮਤੇ ਦੀ। SGPC ਨੇ ਬਕਾਇਦਾ ਉਹਦੇ ਬਾਰੇ ਵੀ ਜਵਾਬ ਦਿੱਤਾ ਕਿ ਗੁੰਮਰਾਹ ਨਾ ਕਰੋ, ਸੰਗਤ ਵਿੱਚ ਦੁਬਿਧਾ ਨਾ ਪੈਦਾ ਕਰੋ ਜਿਹੜੇ ਵਾਇਰਲ ਕਰ ਰਹੇ ਆ ਇਸ ਪੋਸਟ ਨੂੰ, ਜਿਹਦੇ ਵਿੱਚ ਇਹ ਮਤਾ ਆਇਆ ਸੀ ਕਿਸੇ ਵੇਲੇ ਸੁਤੰਤਰਤਾ ਬਾਰੇ ਅਕਾਲ ਤਖ਼ਤ ਸਾਹਿਬ ਦੀ। ਉਹ ਫਿਰ ਚਰਚਾ ਚੱਲੀ ਹੈ, ਉਹਨੂੰ SGPC ਨੇ ਰੱਦ ਹੀ ਕੀਤਾ, ਕਹਿੰਦੇ ਉਹ ਮਤਾ ਬਾਅਦ ਚ ਰੱਦ ਹੀ ਕਰ ਦਿੱਤਾ ਗਿਆ ਸੀ, ਉਹਨੂੰ ਪ੍ਰਚਾਰੋ ਨਾ ਹੁਣ।
ਦੇਖੋ, ਉਹ ਵੀ ਇਹਨਾਂ ਦੀ ਕਾਲੀ ਕਰਤੂਤ ਸੀ ਜਿਹੜਾ 20 ਸਾਲ 30 ਸਾਲ ਪਹਿਲਾਂ ਇਹ ਮਤਾ ਪਾਇਆ।
ਹੂੰ
ਜੋ ਕੁਛ ਅੱਜ ਇਹ ਕਹਿ ਰਹੇ ਨੇ ਉਹੀ ਕੁਛ ਇਹਨਾਂ ਨੇ ਉਦੋਂ ਕਿਹਾ।
ਹੂੰ
ਫਰਕ ਸਿਰਫ ਇੰਨਾ ਸੀ, ਉਹ ਗੱਲ ਇਹਨਾਂ ਦੀ ਧਰਮ ਪ੍ਰਚਾਰ ਕਮੇਟੀ ਨੇ ਕਹੀ, ਜਿਹੜੀ ਕਿ ਧਾਰਮਿਕ ਪੱਖੋਂ ਸ਼੍ਰੋਮਣੀ ਕਮੇਟੀ ਦੇ ਵਿੱਚ ਵੱਡੀ ਅਥਾਰਟੀ ਆ ਜਿਹੜੀ ਧਰਮ ਪ੍ਰਚਾਰ ਹੈ।
ਹੂੰ ਜੀ ਹੂੰ
ਭਾਵੇਂ ਐਡਮਿਨਿਸਟ੍ਰੇਸ਼ਨ ਇੱਧਰਲਾ ਹੋਣ ਕਰਕੇ ਨਾ ਜ਼ਿਆਦਾ ਐਗਜ਼ੈਕਟਿਵ ਦੀ ਜਾਂ ਗੱਲ ਹੁੰਦੀ ਹੈ, ਪ੍ਰਧਾਨ ਦੀ ਗੱਲ ਹੁੰਦੀ ਹੈ, ਕਿਉਂਕਿ ਉਹਦੀ ਵੀ ਅਗਵਾਈ ਪ੍ਰਧਾਨ ਹੀ ਕਰਦਾ, ਉਹਦੇ ਮੈਂਬਰ ਨੋਮੀਨੇਟ ਹੁੰਦੇ ਨੇ ਜਿਹੜੇ ਧਰਮ ਪ੍ਰਚਾਰ ਦੇ ਨੇ।
ਜੀ ਹਾਂਜੀ
ਸਭ ਤੋਂ ਵੱਡਾ ਫੰਡ ਉਹਨਾਂ ਦਾ, ਕਿਉਂਕਿ ਉਹਨਾਂ ਦਾ ਟੋਟਲ ਰਿਸਰਚ ਬੋਰਡ ਕੀ, ਇਤਿਹਾਸ ਕੀ, ਗੁਰਬਾਣੀ ਕੀ, ਸਾਰੀਆਂ ਗੱਲਾਂ ਨੂੰ, ਪਰੰਪਰਾਵਾਂ ਨੂੰ ਅਸਲ ਵਿੱਚ ਉਹ ਬੇਸ ਹੈ ਜਿੱਥੋਂ ਇਹ ਗੱਲਾਂ।
ਹੂੰ ਹੂੰ
ਹੁਣ ਤੁਸੀਂ ਇਹ ਦੇਖ ਲਓ ਵੀ ਜਿਹੜੀ ਕਮੇਟੀ 30 ਸਾਲ ਪਹਿਲਾਂ ਇਹ ਕਰਤੂਤ ਕਰ ਰਹੀ ਹੈ, ਅਕਾਲ ਤਖਤ ਨੂੰ ਚੈਲੰਜ ਕਰ ਰਹੀ ਹੈ, ਮੈਂ ਸਮਝਦਾ ਕਿ ਪਹਿਲਾਂ ਤਾਂ ਕਲੰਕ ਲਵਾਇਆ ਹੋਇਆ ਸੀ ਧਰਮ ਪ੍ਰਚਾਰ ਕਮੇਟੀ ਨੇ ਆਪਣੇ ਨਾਂ 'ਤੇ, ਹੁਣ ਲਵਾਇਆ ਮੌਜੂਦਾ ਐਗਜ਼ੈਕਟਿਵ ਨੇ ਆਪਣੇ ਨਾਂ 'ਤੇ, ਅਤੇ ਹੁਣ ਇਹਨਾਂ ਦਾ ਢਿੱਡ ਕਿਉਂ ਦੁਖਦਾ ਜੇ ਉਹ ਵਾਇਰਲ ਹੋ ਰਿਹਾ?
ਹੂੰ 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 ਹੂੰ
ਉਹ ਤਾਂ ਵਾਇਰਲ ਕਰਨ ਵਾਲੇ ਤੁਹਾਡੀਆਂ ਕਰਤੂਤਾਂ ਹੀ ਦੱਸ ਰਹੀਆਂ ਵੀ ਜਿਹੜੀ ਕਰਤੂਤ ਤੁਸੀਂ 30 ਸਾਲ ਪਹਿਲਾਂ ਕੀਤੀ ਅਤੇ 30 ਸਾਲ ਬਾਅਦ ਤੁਹਾਡੀ ਨਾ ਸੋਚ ਬਦਲੀ ਹੈ, ਨਾ ਤੁਹਾਡਾ ਕੰਮ ਕਰਨ ਦਾ ਤਰੀਕਾ ਬਦਲਿਆ, ਉੱਥੇ ਹੀ ਖੜ੍ਹੇ ਹੋ ਤੁਸੀਂ।
ਹੂੰ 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 ਮਤਲਬ ਇਹਨਾਂ ਗੱਲਾਂ ਨਾਲ ਪੁਸ਼ਟੀ ਹੋ ਜਾਂਦੀ ਹੈ ਪੁਰਾਣੇ।
ਬਸ ਪੁਸ਼ਟੀ ਇੰਨਾ ਕੁ ਹੈ ਵੀ ਉਦੋਂ ਤੁਸੀਂ ਅਕਾਲ ਤਖਤ ਨੂੰ ਲਿਖ ਕੇ ਚੈਲੰਜ ਕੀਤਾ, ਹੁਣ ਤੁਸੀਂ ਆਪਣੀ ਜਿਹੜੀ ਹੈ ਜ਼ਬਾਨ ਹਿਲਾ ਕੇ ਕੀਤਾ, ਇੰਨਾ ਹੀ ਫਰਕ ਹੈ।
ਹੂੰ ਹੂੰ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕਾਫੀ ਸਮਾਂ ਚਲੋ ਵਿਦੇਸ਼ ਦੌਰੇ ਸੀ, ਉੱਥੋਂ ਵੀ ਉਹਨਾਂ ਨੇ ਬਿਆਨ ਦਿੱਤੇ, ਇੱਕ ਪੋਸਟ ਪਾਈ। ਉਸ ਤੋਂ ਬਾਅਦ ਉਹਨਾਂ ਦਾ ਇੱਥੇ ਆ ਕੇ ਇਹ ਕਹਿਣਾ ਕਿ ਮੈਨੂੰ ਤੇ ਕੱਲ੍ਹ ਹੀ ਦੱਸ ਕੇ ਗਏ ਆ ਜੀ, ਪਤਾ ਹੁਣ ਲੱਗਿਆ ਕਿ ਅਕਾਲ ਤਖ਼ਤ ਸਾਹਿਬ ਤੋਂ ਜਾਰੀ ਹੋਇਆ ਹੁਕਮ ਚਾਰ ਦੀਵਾਰੀ ਦੇ ਅੰਦਰ ਹੀ ਲਾਗੂ ਹੁੰਦਾ, ਇਹਦੇ ਮਾਇਨੇ ਕੀ ਸਮਝਦੇ ਹੋ?
ਇਹਦੇ ਮਾਇਨੇ ਇਹ ਨੇ ਵੀ ਇਹਨਾਂ 12 ਬੰਦਿਆਂ ਦੇ ਮੂੰਹ 'ਤੇ ਚਪੇੜਾਂ ਮਾਰੀਆਂ ਨੇ ਉਹਨਾਂ ਨੇ।
ਹੂੰ ਹੂੰ
ਇਹਦੇ ਮਾਇਨੇ ਇਹ ਨੇ, ਜੇ ਇਹਨਾਂ ਨੂੰ ਕੋਈ ਮਾੜੀ ਮੋਟੀ ਸ਼ਰਮ ਹਿਆ ਹੋਵੇ, ਇਹਨਾਂ ਨੂੰ ਕੋਈ ਧਰਮ ਦਾ ਕਰਮ ਦਾ ਗਿਆਨ ਹੋਵੇ, ਇਸ ਤੋਂ ਵੱਧ ਇਹਨਾਂ ਨੂੰ ਉਹ ਜਲੀਲ ਤੇ ਢੀਠ ਹੋਰ ਕੀ ਕਰ ਸਕਦੇ ਨੇ?
ਹੂੰ ਪਰ ਨਾਲ ਉਹ ਦਲੀਲ ਦੂਜੇ ਪਾਸੇ ਇਹ ਵੀ ਆਉਂਦੀ ਹੈ ਕਿ 1925 ਦਾ ਜਿਹੜਾ ਐਕਟ ਹੈ ਨਾ, ਉਹ ਅਸੀਂ ਅੱਜ ਥੋੜ੍ਹੀ ਬਣਾਇਆ, ਉਸ ਐਕਟ ਉੱਤੇ ਪਹਿਰਾ ਦੇ ਰਹੇ ਹਾਂ, ਇਸੇ ਕਰਕੇ ਅਸੀਂ ਕਹਿੰਦੇ ਹਾਂ ਕਿ SGPC ਕੋਲੇ ਹੱਕ ਨੇ, ਹਕੂਕ ਨੇ, ਕਾਨੂੰਨ ਦੇ ਜ਼ਰੀਏ ਮਿਲੇ ਹੋਏ ਨੇ।
ਫਿਰ ਨਾਸਤਿਕ ਜਿਹੜੇ ਪ੍ਰਚਾਰ ਕਰ ਰਹੇ ਨੇ, ਉਹ ਕਹਿ ਰਹੇ ਨੇ ਵੀ ਜਥੇਦਾਰ ਦਾ ਕੋਈ ਕੰਸੈਪਟ ਹੀ ਨਹੀਂ ਹੈਗਾ ਕੌਮ ਦੇ ਵਿੱਚ, ਅਤੇ ਉਹੀ ਨਾਸਤਿਕਾਂ ਵਾਲੀ ਬੋਲੀ ਜਿਹੜੀ ਹੈ ਐਕਟ ਦਾ ਹਵਾਲਾ ਦੇ ਕੇ ਇਹ ਬੋਲਣ ਲੱਗੇ।
ਨਹੀਂ, ਉਹ ਕਹਿੰਦੇ ਵੀ ਹੈ ਕਿ ਸਾਡੇ ਸਿਰ ਮੱਥੇ ਨੇ ਹੁਕਮ ਅਕਾਲ ਤਖ਼ਤ ਸਾਹਿਬ ਤੋਂ ਆਏ, ਅਸੀਂ ਸਾਨੂੰ ਸਰਵਉੱਚ ਹੀ ਉਸ ਨੂੰ ਮੰਨਦੇ ਹਾਂ।
ਇਹ ਮੈਨੂੰ ਇਹ ਲੱਗਦਾ ਵੀ ਜਾਂ ਤਾਂ ਅਸੀਂ ਕਿਸੇ ਹੋਰ ਦੁਨੀਆ 'ਚ ਬੈਠੇ ਹਾਂ ਜਾਂ ਉਹ ਕਿਸੇ ਹੋਰ ਦੁਨੀਆ 'ਚ ਬੈਠੇ ਹਾਂ। ਤੁਸੀਂ ਦੇਖੋ ਵੀ ਅਕਾਲ ਤਖਤ ਇਹਨਾਂ ਲਈ ਸਰਵਉੱਚ ਹੈ, ਅਕਾਲ ਤਖਤ ਦਾ ਹੁਕਮਨਾਮਾ ਇਹਨਾਂ ਲਈ ਸਰਵਉੱਚ ਹੈ, ਅਕਾਲ ਤਖਤ ਦਾ ਜਥੇਦਾਰ ਇਹਨਾਂ ਲਈ ਸਰਵਉੱਚ ਹੈ। ਨਾ ਇਹ ਅਕਾਲ ਤਖਤ ਦੀ ਗੱਲ ਮੰਨਦੇ ਨੇ, ਨਾ ਇਹ ਜਥੇਦਾਰ ਨੂੰ ਮੰਨਦੇ ਨੇ ਤੇ ਨਾ ਉੱਥੋਂ ਆਏ ਹੁਕਮ ਨੂੰ ਮੰਨਦੇ ਨੇ। ਫਿਰ ਕੀ ਕਹਿਣਾ ਚਾਹੁੰਦੇ ਨੇ? ਕੀ ਸਮਝੋਗੇ ਤੁਸੀਂ? ਇਸ ਗੱਲ ਦੇ ਇਹ ਲਾਇਕ ਹੈਗੇ?
ਇਹ ਜਿਹੜੀ ਲੜਾਈ ਪੈਦਾ ਹੋ ਗਈ ਸੁਪਰੀਮ ਦੀ ਸਰਵਉੱਚਤਾ ਦੀ, SGPC ਜਾਂ ਅਕਾਲ ਤਖ਼ਤ ਸਾਹਿਬ ਨੂੰ ਮੂਹਰੇ ਰੱਖੀਏ ਜਾਂ ਸਰਵਉੱਚ ਮੰਨੀਏ, ਇਹ ਲੜਾਈ ਦੀ ਜੜ੍ਹ ਕੀ ਸਮਝਦੇ ਹੋ ਔਰ ਇਹਦਾ ਟਾਰਗੇਟ ਕੀ ਨਜ਼ਰ ਆਉਂਦਾ ਤੁਹਾਨੂੰ?
ਅਸਲ ਵਿੱਚ ਇਹ ਕੋਈ ਬਹੁਤਾ ਫਰਕ ਹੀ ਨਹੀਂ ਪਿਆ। ਜਿਹੜੀ 1998 ਦੇ ਵਿੱਚ, 99 ਦੇ ਵਿੱਚ ਇਹਨਾਂ ਨੇ ਜਥੇਦਾਰ ਭਾਈ ਰਣਜੀਤ ਸਿੰਘ, ਜਿਹੜੇ ਸਰਬ ਪ੍ਰਮਾਣਿਤ ਜਥੇਦਾਰ ਸੀ ਕੌਮ ਦਾ, ਅਸਲ ਵਿੱਚ ਇਹ ਜਿਹੜਾ ਤੁਸੀਂ ਮਤਾ ਕਹਿੰਦੇ ਹੋ ਨਾ, ਉਹਨਾਂ ਨੂੰ ਜਦੋਂ ਲਾਹਿਆ, ਕੌਮ ਖੜ੍ਹ ਗਈ ਉਹਨਾਂ ਦੇ ਨਾਲ। ਇਹ ਸਾਰੀਆਂ ਕਰਤੂਤਾਂ ਉਦੋਂ ਦੀਆਂ ਕੀਤੀਆਂ ਹੋਈਆਂ ਨੇ। ਮਤਲਬ ਉਹ ਇਹ ਯਤਨ ਸੀ ਇਹਨਾਂ ਦੇ ਦੱਸਣ ਦੇ ਵੀ ਨਹੀਂ, ਅਸੀਂ ਸੁਪਰੀਮ ਹੈ, ਧਰਮ ਪ੍ਰਚਾਰ ਕਮੇਟੀ ਸੁਪਰੀਮ ਹੈ ਜਾਂ ਐਗਜ਼ੈਕਟਿਵ ਸੁਪਰੀਮ ਹੈ। ਉਦੋਂ ਮਤਾ ਪਾ ਲਿਆ। ਜਦੋਂ ਭਾਈ ਰਣਜੀਤ ਸਿੰਘ ਨੂੰ ਲਾਹਤਾ, ਟੌਹੜਾ ਸਾਹਿਬ ਨੂੰ ਲਾਹਤਾ, ਮਾਰਚ ਦਾ ਮਹੀਨਾ ਲੰਘ ਗਿਆ, ਬਜਟ ਦੇ ਵਿੱਚ ਉਹਨੂੰ ਕੈਂਸਲ ਕਰ ਲਿਆ। ਮਤਲਬ ਇਹ ਤੁਸੀਂ ਇਹ ਦੇਖੋ ਵੀ ਹੁਣ ਤੁਸੀਂ ਜਿੰਨੀ ਤੁਹਾਡੀ ਏਜ ਹੋਊਗੀ, ਮਤਲਬ ਉਹਦੇ ਮੁਤਾਬਕ ਤੁਸੀਂ ਹਿਸਾਬ ਲਾ ਕੇ ਦੇਖੋ ਵੀ ਜਿਸ ਜ਼ਮਾਨੇ ਦੇ ਵਿੱਚ ਤੁਸੀਂ ਇਹਨਾਂ ਦੀਆਂ ਅੱਜ ਦੀਆਂ ਗੱਲਾਂ ਦਾ ਵਿਸ਼ਲੇਸ਼ਣ ਕਰ ਰਹੇ ਹੋ, 30 ਸਾਲ ਪਹਿਲਾਂ ਇਹਨਾਂ 'ਚ ਕੋਈ ਫਰਕ ਸੀਗਾ? ਬੰਦੇ ਹੋ ਸਕਦਾ ਮਰ ਕੇ ਉਹ ਮਰ ਗਏ ਹੋਣ, ਉਹਨਾਂ ਵਿੱਚੋਂ ਕੁਝ ਜਿਉਂਦੇ ਹੋਣਗੇ, ਬਦਲਣੀਆਂ ਹੋਣੀਆਂ, ਪਰ ਕੰਮ ਕਰਨ ਦਾ ਤਰੀਕਾ, ਉਹਦਾ ਕਾਰਨ ਕੀ ਆ?
ਕਈਆਂ ਨੇ ਧੜੇਬੰਦੀਆਂ ਬਦਲ ਲਈਆਂ,
ਇੱਕੋ ਪਰਿਵਾਰ ਦੇ ਇਹ ਪੈਰੋਕਾਰ ਨੇ। ਅਸਲ ਵਿੱਚ ਇਹ ਇਹਨਾਂ ਦੀ ਸੋਚ ਨਹੀਂ, ਇਹ ਇਹਨਾਂ ਦੇ ਮਾਲਕ ਦੀ ਸੋਚ ਹੈ ਜਿਹਨੂੰ ਇਹ ਪੂਜਦੇ ਨੇ, ਜਿਹਦੇ ਇਹ ਦੇਖੋ, ਇਹ ਅਕਾਲ ਤਖਤ ਨੂੰ ਮੰਨਣ ਨੂੰ ਤਿਆਰ ਨਹੀਂ, ਇਹ ਸੁਖਬੀਰ ਸਿੰਘ ਬਾਦਲ ਨੂੰ ਮੰਨਣ ਨੂੰ ਤਿਆਰ ਨੇ। ਠੀਕ ਹੈ ਨਾ ਗੱਲ? ਇਹਨਾਂ ਦੇ ਲਈ ਉਹ ਸੁਪਰੀਮ ਹੈ ਜੋ ਉਹ ਇਹਨਾਂ ਨੂੰ ਹੁਕਮ ਦਿੰਦਾ ਹੈ। ਤੋ ਇਸ ਕਰਕੇ ਇਹਨਾਂ ਲਈ ਇਹ ਜਿਹੀਆਂ ਗੱਲਾਂ ਕਰਨੀਆਂ ਕੋਈ ਬਹੁਤੀਆਂ ਜਿਹੜੀਆਂ ਇਹਨਾਂ ਵਾਸਤੇ ਕੋਈ ਵੱਡੀਆਂ ਨਹੀਂ ਹੈਗੀਆਂ।
ਜੇ ਇੰਨੀਆਂ ਚੀਜ਼ਾਂ ਵਿਅਕਤੀ ਵਿਸ਼ੇਸ਼ ਲਈ ਵੱਡੀਆਂ ਹੋ ਸਕਦੀਆਂ ਨੇ ਜਾਂ ਉਹਨਾਂ ਦੀ ਮਰਜ਼ੀ ਚੱਲ ਰਹੀ ਹੈ, ਫਿਰ ਡਾਕਟਰ ਦਲਜੀਤ ਸਿੰਘ ਚੀਮਾ ਦੀ ਅਗਵਾਈ 'ਚ ਇੱਕ ਵੱਡਾ ਵਫਦ ਕਿਉਂ ਜਾਂਦਾ SGPC ਪ੍ਰਧਾਨ ਕੋਲ? ਉਹਨਾਂ ਨੂੰ ਤਾਂ ਫਿਰ ਇਹ ਗੱਲ ਸੂਟ ਕਰਨੀ ਚਾਹੀਦੀ ਹੈ। ਉਹ ਕਿਉਂ ਚਾਹੁੰਦੇ ਨੇ ਕਿ ਧਾਮੀ ਸਾਹਿਬ ਆਪਣੀ ਸੀਟ ਉੱਤੇ ਵਾਪਸ ਆਉਣ?
ਕਿਉਂਕਿ ਫਿਰ ਇਹਨਾਂ ਨੂੰ ਕਿਹੜਾ ਨਹੀਂ ਪਤਾ ਵੀ ਸਾਡੇ ਕਿੰਨੇ ਕੁ ਕਾਬਲ ਨੇ ਹੀਰੇ। ਇਹ ਇਹਨਾਂ ਨੂੰ ਵੀ ਪਤਾ ਵੀ ਅੱਜ ਦੀ ਡੇਟ ਦੇ ਵਿੱਚ ਜਿਹੜੇ ਹਾਲਾਤ ਨੇ, ਕਿਉਂਕਿ ਲੈ ਦੇ ਕੇ ਜਿਹੜੀ ਸੱਚਾਈ ਹੈ ਜਿਹਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ, ਭਾਵੇਂ ਅਸੀਂ ਵਿਰੋਧ ਦੇ ਵਿੱਚ ਵੀ ਹੈ, ਵੀ ਇਹਨਾਂ ਦੇ ਵੱਲੋਂ ਹੀ ਸਰਦਾਰ ਹਰਜਿੰਦਰ ਸਿੰਘ ਧਾਮੀ ਬਣਾਏ ਗਏ ਨੇ, ਉਹ ਦੋ ਤਿੰਨ ਵਾਰੀ ਜਿੱਤੇ ਨੇ, ਠੀਕ ਹੈ। ਤੇ ਤੁਸੀਂ ਇਹਨਾਂ ਨੂੰ ਪਤਾ ਹੈ ਵੀ ਜਿਹੜੀਆਂ ਬੀਬੀ ਜਗੀਰ ਕੌਰ ਨੂੰ 33 ਪਈਆਂ ਹੋਈਆਂ ਨਾ, ਜਿੱਦਣ ਧਾਮੀ ਹੋਰਾਂ ਨੂੰ ਹਟਾ ਕੇ ਕੋਈ ਹੋਰ ਕਰ ਲੇ, ਸ਼ਾਇਦ ਉੱਦਣ ਹੀ ਹੋ ਜਾਣੀਆਂ ਨੇ ਉਹ। ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਇਸ ਦਲ ਤੋਂ ਕੰਮ ਕਰਨ ਤੋਂ ਮਤਲਬ ਜਿਹੜੇ ਨੇ ਔਖੇ ਨੇ, ਪਰ ਜਦੋਂ ਗੱਲ ਹਰਜਿੰਦਰ ਸਿੰਘ ਧਾਮੀ ਦੀ ਆਉਂਦੀ ਸੀ, ਸਾਨੂੰ ਤਾਂ ਮੈਂਬਰ ਦੱਸਦੇ ਰਹਿੰਦੇ ਨੇ, ਤੇ ਉਹ ਅਸੀਂ ਉਹ ਕਹਿੰਦੇ ਸੀ ਵਿਅਕਤੀਗਤ ਤੌਰ ਤੇ ਉਹ ਵੋਟ ਉਹਨੂੰ ਪਾਉਂਦੇ ਸੀਗੇ। ਤੇ ਇਸ ਕਰਕੇ ਇਹਨਾਂ ਨੂੰ ਪਤਾ ਵੀ ਸਾਡਾ ਵੱਡਾ ਨੁਕਸਾਨ ਹੋ ਜੂ।
ਇਹ ਉਹਦੇ ਘਰ ਆਪਣੀ ਲੋੜ ਨੂੰ ਗਏ ਨੇ, ਇਹ ਹਰਜਿੰਦਰ ਸਿੰਘ ਧਾਮੀ ਦੀ ਲੋੜ ਨੂੰ ਨਹੀਂ ਗਏ, ਉਹ ਇਹਨਾਂ ਦੀ ਲੋੜ ਅੱਜ ਦੀ ਡੇਟ ਦੇ ਵਿੱਚ।
SGPC ਦੀ ਜਿਹੜੀ ਅਗਲੀ ਚੋਣ ਦੀ ਗੱਲ ਹੋ ਰਹੀ ਹੈ ਜਾਂ ਵੋਟਾਂ ਵੀ ਜਾਅਲੀ ਬਣਨ ਦਾ ਮੁੱਦਾ ਵੀ ਆਇਆ, ਇਹ ਸਾਰੇ ਮਸਲੇ ਦੇ ਵਿੱਚ ਤੁਹਾਨੂੰ ਕੀ ਲੱਗਦਾ, ਹੁਣ ਤਾਂ ਧਿਰਾਂ ਵੀ ਕਾਫੀ ਮੈਦਾਨ ਵਿੱਚ ਆ ਰਹੀਆਂ ਨੇ, ਨਵੀਆਂ ਪਾਰਟੀਆਂ ਉਸਰੀਆਂ, ਉਹਨਾਂ ਦਾ ਵੀ ਨਿਸ਼ਾਨਾ SGPC ਦੀ ਚੋਣ ਹੈ। ਇਹ ਸਾਰੇ ਮਸਲੇ ਦੇ ਵਿੱਚ ਜਿਹੜਾ ਹਾਲਾਤ ਪੱਕ ਚੁੱਕੇ ਆ, ਬਣ ਚੁੱਕੇ ਆ, SGPC ਦੇ ਉੱਤੇ ਇੱਕ ਸ਼ੰਕਾ ਇਹ ਵੀ ਹੈ ਲੋਕਾਂ ਦਾ, ਆਮ ਸੰਗਤ ਦਾ, ਕਿ ਕਿਤੇ ਇਹ ਨਾ ਹੋਵੇ ਕਿ ਬਾਹਰਲੀ ਦਖਲਅੰਦਾਜ਼ੀ ਵੱਧ ਜਾਵੇ, ਜਿਹੜੀ ਕਿ ਪਹਿਲਾਂ ਮਾੜੀ ਮੋਟੀ ਹੈ ਉਹ ਹੋਰ ਹੋ ਜਾਵੇ। ਇਸ ਕਰਕੇ shiromani akali dal ਖੇਤਰੀ ਪਾਰਟੀ ਹੈ, ਹੱਥ ਤਾਂ ਇਹਨਾਂ ਦੀ ਵਾਗਡੋਰ ਰਹਿਣੀ ਚਾਹੀਦੀ ਹੈ, ਜੇ ਕੋਈ ਬਾਹਰਲਾ ਆ ਗਿਆ ਤੇ ਕੰਮ ਖਤਰੇ ਵੱਲ ਹੋ ਜਾਊਗਾ, ਜਿਨ੍ਹਾਂ ਦੀਆਂ ਤਾਰਾਂ ਹੋਰ ਪਾਸੇ ਜੁੜੀਆਂ।
ਦੇਖੋ, ਇਹ ਸਿਰਫ ਪ੍ਰਚਾਰ ਇਹਨਾਂ ਲੋਕਾਂ ਦਾ ਹੀ ਹੈ, ਜਿਹੜੀ ਹਾਂ ਗੱਲ ਆ। ਤੁਸੀਂ ਦੇਖੋ, ਇਹਨਾਂ ਦੇ ਹੱਥ ਦੇ ਵਿੱਚ ਅੱਜ ਅਕਾਲ ਤਖਤ ਨੂੰ ਇਹ ਚੈਲੰਜ ਕਰ ਗਏ। ਅਕਾਲ ਤਖਤ ਦੇ 30-30 ਸਾਲ ਦੇ ਸਬੰਧ ਦੇ ਵਿੱਚ ਇਹਨਾਂ ਦੇ ਕੀਤੇ ਹੋਏ ਮਤੇ ਜਿਹੜੇ ਨੇ ਉਹ ਆ ਗਏ ਵੀ ਅਕਾਲ ਤਖਤ ਨੂੰ ਨਾ ਇਹ ਮੰਨਦੇ ਨੇ, ਨਾ ਇਹ ਅਕਾਲ ਤਖਤ ਦਾ ਹੁਕਮ ਮੰਨਦੇ ਨੇ। ਹੁਣ ਦੱਸੋ, ਜੇ ਕੋਈ ਬਾਹਰੀ ਤਾਕਤ ਆ ਕੇ ਇਦੋਂ ਵੱਧ ਹੋਰ ਉਹ ਕੀ ਨੁਕਸਾਨ ਕਰ ਦੂਗੀ ਜਿਹੜਾ ਇਹਨਾਂ ਨੇ ਕਰ ਦਿੱਤਾ? ਇਦੋਂ ਪਰੇ ਕੀ ਰਹਿ ਗਿਆ? ਇਮਾਰਤਾਂ ਤਾਂ ਪਹਿਲਾਂ ਵੀ ਢਾਈਆਂ ਜਾ ਚੁੱਕੀਆਂ ਨੇ। ਜਿੰਨੇ ਸਿਧਾਂਤ ਇਹਨਾਂ ਨੇ ਢਾਹ ਦਿੱਤੇ, ਚਾਹੇ ਉਹ ਡੇਰੇ ਦੀ ਮਾਫੀ ਤੋਂ ਲੈ ਕੇ, ਐਵੇਂ ਉਹ ਫਿਰ ਬਾਰ-ਬਾਰ ਗੱਲਾਂ ਕਰਨ ਵਾਲੀਆਂ ਹੋ ਜਾਂਦੀਆਂ ਨੇ। ਮੈਨੂੰ ਇਹ ਦੱਸੋ ਵੀ ਨਾ ਤਾਂ ਇੰਨੇ ਕਿਸੇ ਨੇ ਸਿਧਾਂਤ ਢਾਏ ਨੇ ਤੇ ਨਾ ਹੁਣ ਕੋਈ ਮੈਨੂੰ ਲੱਗਦਾ ਕੋਈ ਕਸਰ ਬਾਕੀ ਰਹੀ ਹੈ।
ਫਿਰ ਜਿਹੜੇ ਲੋਕ ਅੱਜ ਫਿਕਰਮੰਦੀ ਕਰਦੇ ਆ, ਫਿਰ ਉਹਨਾਂ ਦਾ ਫਿਕਰ ਤਾਂ ਜਾਇਜ਼ ਹੈ ਨਾ ਕਿ ਕਿਤੇ ਹੱਥੋਂ ਜਾਂਦਾ ਸਭ ਕੁਝ ਨਾ ਦਿਖੇ।
ਸੋ ਇਸ ਲਈ
SGPC ਐਡੀ ਸਰਮੌਰ ਸੰਸਥਾ ਹੈ, ਕਿਤੇ ਇਹ ਨਾ ਹੋਵੇ ਖੋਰਾ ਲੱਗ ਜੇ ਵੱਡੇ ਪੱਧਰ।
ਖੋਰਾ ਇਦੋਂ ਵੱਡੇ ਹੋਰ ਲੱਗੂਗਾ ਕੀ? ਚਿੰਤਾ ਕਿਹਦੀ ਹੈ ਜੀ ਇਹ?
ਫਿਰ ਬਚਣਾ ਕਿਵੇਂ ਹੈ ਖੋਰਾ?
ਮੈਂ ਤੁਹਾਨੂੰ ਦੱਸਦਾ, ਇਹ ਜਿਹੜੀ ਤੁਸੀਂ ਸਵਾਲ ਕਰਦੇ ਹੋ ਵੀ ਇਹ ਲੋਕਾਂ ਦੀ ਚਿੰਤਾ, ਲੋਕਾਂ ਦੀ ਚਿੰਤਾ ਨਹੀਂ, ਲੋਕਾਂ ਦੀ ਚਿੰਤਾ ਤੇ ਇਹ ਹੈ ਵੀ ਇਹ ਤੋਂ ਖਹਿੜਾ ਕਿਵੇਂ ਛੁੱਟੂਗਾ, ਇਹਨਾਂ ਤੋਂ ਕਿਵੇਂ ਛੁਡਾ ਲਈਏ। ਇਹ ਚਿੰਤਾ ਸਿਰਫ ਇਹਨਾਂ ਦੀ ਹੈ ਜਿਨ੍ਹਾਂ ਦੇ ਮੂੰਹ ਨੂੰ ਹਰਾਮ ਲੱਗਿਆ ਹੈ ਗੁਰੂ ਘਰਾਂ ਦਾ। ਇਹ ਇਹਨਾਂ ਦੀ ਚਿੰਤਾ ਹੈ, ਇਹ ਇਹਨਾਂ ਦਾ ਪ੍ਰਚਾਰ ਹੈ। ਤੋ ਇਸ ਕਰਕੇ ਇਹ ਆਪਣੀਆਂ ਕੀ ਕੁਰਬਾਨੀਆਂ ਦੱਸਦੇ ਨੇ? ਅਕਾਲੀ ਦਲ ਕਹਿੰਦੇ ਨੇ ਜੀ ਇਹ ਕੁਰਬਾਨੀਆਂ ਵਾਲੀਆਂ ਪਾਰਟੀਆਂ। ਇਹ ਜਿੰਨੇ ਲੀਡਰ ਨੇ ਦੱਸਣਗੇ ਵੀ ਇਹਨਾਂ ਦੇ ਖਾਨਦਾਨ ਚੋਂ ਕਿੰਨੇ ਕੁਰਬਾਨ ਹੋਏ ਨੇ, ਜਿੰਨੇ ਅੱਜ ਇਹ ਮਤਲਬ ਜਿਹੜੇ ਕਹਿੰਦੇ ਨੇ ਜਾਂ ਇਹ
ਜੇਲ੍ਹਾਂ ਕੱਟਣ ਦੀ ਦਲੀਲ ਦਿੰਦੇ ਆ ਕਿ ਜੇਲ੍ਹਾਂ ਕੱਟੀਆਂ ਸਾਡੇ ਪੁਰਖਿਆਂ ਨੇ, ਅਸੀਂ ਖੁਦ ਕੱਟੀਆਂ ਜੇਲ੍ਹਾਂ।
ਤੇ ਪੁਰਖਿਆਂ ਨੇ ਕੱਟੀਆਂ, ਵੀ ਹੋਰਾਂ ਦੇ ਪੁਰਖਿਆਂ ਨੇ ਵੀ ਕੋਈ ਕੀਤਾ ਹੋਊਗਾ, ਇਕੱਲੇ ਇਹਨਾਂ ਦੇ ਪੁਰਖਿਆਂ ਨੇ ਥੋੜ੍ਹੀ ਸਾਰਾ ਕੁਝ ਕਰ ਲਿਆ। ਇਸ ਕਰਕੇ ਹੋਰਾਂ ਦੇ ਪੁਰਖੇ ਵੀ, ਹੋਰਾਂ ਦੇ ਪੁਰਖਿਆਂ ਦੇ ਵਾਰਸ ਵੀ ਬੈਠੇ ਨੇ, ਉਹਨਾਂ ਨੂੰ ਮੌਕਾ ਦੇ ਦਿਓ। ਨਾਲੇ ਇਹ ਫੈਸਲਾ ਸੰਗਤ ਨੇ ਕਰਨਾ ਹੈ। ਸੋ ਇਸ ਕਰਕੇ ਇਹ ਸਿਰਫ ਇਹਨਾਂ ਦਾ, ਦੇਖੋ, ਲੋਕਾਂ ਨੂੰ ਡਰਾਉਣ ਦੇ ਲਈ, ਲੋਕਾਂ ਨੂੰ ਇਹ ਮਤਲਬ ਜਦੋਂ ਇਹਨਾਂ ਦੇ ਹੱਥੋਂ ਸਾਰਾ ਕੁਝ ਜਾਂਦਾ ਰਹਿੰਦਾ। ਮੈਨੂੰ ਇਹ ਦੱਸੋ ਵੀ ਹਰਿਆਣੇ ਦੇ ਗੁਰਦੁਆਰੇ ਅਲੱਗ ਹੋ ਗਏ ਇਹਨਾਂ ਦੇ ਹੱਥਾਂ ਦੇ ਥੱਲਿਓਂ, ਹੋਰ ਕੀ ਨੁਕਸਾਨ ਤੁਸੀਂ ਲੱਗਦਾ ਤੁਹਾਨੂੰ ਵੀ ਇਹ ਤੋਂ ਵੱਧ ਹੋਰ ਹੋ ਜਾਊਗਾ?
ਉਸ ਦੇ ਲਈ ਉਹਨਾਂ ਦੀ ਦਲੀਲ ਇਹ ਆ ਜਾਂਦੀ ਜਦੋਂ ਸਵਾਲ ਹੁੰਦਾ, ਕਹਿੰਦੇ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ RSS ਤੇ BJP ਕਬਜ਼ੇ ਕਰ ਰਹੀ ਹੈ ਸਾਡੀਆਂ ਸੰਸਥਾਵਾਂ ਤੇ, ਸਾਡੇ ਤੋਂ ਕਿੰਨੇ ਹੀ ਤਖਤ ਆ ਜਿਹੜੇ ਜਾਂ ਸੰਸਥਾਵਾਂ ਨੇ ਸਾਡੇ ਤੋਂ ਖੋਹੀਆਂ ਜਾ ਰਹੀਆਂ ਧੜਾ ਧੜ।
RSS ਤੇ BJP ਇਹਨਾਂ ਦੇ ਵਿਆਹ 'ਚ ਘੋੜੀਆਂ ਗਾ ਸਕਦੀ ਆ ਕਿ ਉੱਥੇ ਜੱਫੀਆਂ ਪਾ ਸਕਦੀ ਹੈ, ਜਿਹੜੀ ਸ਼ਗਨ ਕਰ ਸਕਦੀ ਹੈ ਇਹਨਾਂ ਨਾਲ ਮਿਲ ਕੇ। ਤੇ ਜੇ ਉਹਦਾ ਮਤਲਬ ਜਿਹੜੀ ਕਿਸੇ ਨੇ ਦੇਖੀ ਨਹੀਂ ਹੈ ਗੱਲ, ਉਹਦਾ ਵਾਸਤੇ ਹੋਊਗਾ। ਮੈਨੂੰ ਇਹ ਦੱਸੋ ਵੀ ਇਹ ਤੁਹਾਡਾ ਨੈਤਿਕ ਆਧਾਰ ਕੀ ਹੈ ਇਸ ਗੱਲ ਕਹਿਣ ਦਾ? ਤੁਹਾਡੀਆਂ ਤਾਂ ਇੱਥੇ ਤੱਕ ਸਾਂਝਾਂ ਨੇ ਵੀ ਤੁਹਾਡੇ ਵਿਆਹ ਕਾਰਜ ਵੀ ਉਹਨਾਂ ਤੋਂ ਬਿਨਾਂ ਪੂਰੇ ਨਹੀਂ ਹੁੰਦੇ, ਸਿਰੇ ਨਹੀਂ ਚੜ੍ਹਦੇ। ਲੋਕਾਂ ਨੂੰ ਤੁਸੀਂ ਕਹਿੰਦੇ ਹੋ ਵੀ ਇਹ ਮਾੜੇ ਨੇ। ਮੈਨੂੰ ਇਹ ਦੱਸੋ ਵੀ ਵਿਆਹ ਦੇ ਵਿੱਚ ਕਿਹਨੂੰ ਸੱਦਿਆ ਜਾਂਦਾ? ਜਿਹੜਾ ਭਰੋਸੇਮੰਦ, ਜਿਹਦੇ ਨਾਲ ਮਿਲਵਰਤਨ ਹੋਵੇ, ਭਰੋਸੇਮੰਦ ਹੋਵੇ, ਜਿਹਦੇ ਨਾਲ ਮਿੱਤਰਤਾਰਾ ਹੋਵੇ, ਜਿਹਦੇ ਨਾਲ ਸੁੱਖ ਦੁੱਖ ਦੀ ਸਾਂਝ ਹੋਵੇ, ਉਹੀ ਸੱਦਿਆ ਜਾਂਦਾ ਨਾ।
ਜਿਹਨਾਂ ਨਾਲ ਮਿਲਵਰਤਨ ਹੋਵੇ।
ਤੇ ਫਿਰ ਉਹਨਾਂ ਨੂੰ ਮਾੜੇ ਕਾਹਤੇ ਕਹਿੰਦੇ ਹੋ ਤੁਸੀਂ? ਇਹ ਤਾਂ ਕੌਮ ਨੇ ਦੇਖਣਾ, ਕੌਮ ਐਡੀ ਬੇਵਕੂਫ ਨਹੀਂ ਹੈ। ਇਹ ਇਹਨਾਂ ਦੀਆਂ, ਮੈਂ ਜਿਹੜੀ ਗੱਲ ਕਹਿ ਰਿਹਾ ਵੀ ਗੁਰਦੁਆਰੇ ਸਾਤੋਂ ਚਲੇ ਗਏ, ਵੱਖਰੀ ਕਮੇਟੀ ਬਣ ਗਈ, ਇਹਨਾਂ ਦੇ ਰਾਜ ਦੇ ਵਿੱਚ ਬਣੀ। ਜਦੋਂ ਗੱਲ ਸ਼ੁਰੂ ਹੋਈ ਉਦੋਂ ਸਰਕਾਰ ਵੀ ਇਹਨਾਂ ਦੀ ਸੀ ਪੰਜਾਬ ਦੇ ਵਿੱਚ। ਤੁਸੀਂ ਉਹ ਇਤਿਹਾਸ ਪੜ੍ਹ ਕੇ ਦੇਖੋ, ਉੱਥੇ ਦੇ ਸਿੱਖ ਕਹਿੰਦੇ ਸੀ ਵੀ ਸਾਨੂੰ ਇਹ ਅਧਿਕਾਰ ਦੇ ਦਿਓ ਵੀ ਹਰਿਆਣੇ ਦੇ ਮੈਂਬਰ ਆਪਣੀ ਮਰਜ਼ੀ ਨਾਲ ਆਪਣਾ ਮੀਤ ਪ੍ਰਧਾਨ ਚੁਣਨ ਅਤੇ ਜਿਹੜੇ ਐਗਜ਼ੈਕਟਿਵ ਦੇ ਮੈਂਬਰ ਜਾਣੇ ਨੇ ਉਹ ਸਾਡੇ ਜਾਣ, ਅਤੇ ਸਾਡਾ ਸਬ ਆਫਿਸ ਬਣਾ ਦਿਓ ਕੁਰੂਕਸ਼ੇਤਰ, ਸਾਡਾ ਬਜਟ ਲਹਿਦਾ ਕਰ ਦਿਓ, ਬਾਕੀ ਅਸੀਂ ਸ਼੍ਰੋਮਣੀ ਕਮੇਟੀ ਨਾਲ ਰਹਿਣ ਨੂੰ ਤਿਆਰ ਹਾਂ।
ਚੋਣ ਕਰ।
ਤਾਂ ਇਹਨਾਂ ਨੇ ਉਹਨਾਂ ਦੀ ਕੋਈ ਗੱਲ ਨਹੀਂ ਸੁਣੀ, ਆਖਰੀ ਪ੍ਰਪੋਜ਼ਲ ਤੱਕ ਇਹਨਾਂ ਨੇ ਧੱਕੇ ਮਾਰ ਕੇ ਉਹ ਕੱਢਤੇ। ਹੁਣ ਇਹ ਕਹਿ ਰਹੇ RSS ਸੀ ਫਲਾਣਾ ਜੀ ਢਿਮਕਾ ਜੀ। ਇਹ ਗੱਲਾਂ ਨਾਲ ਇਹ ਨਹੀਂ ਗੱਲਾਂ ਚੱਲਦੀਆਂ ਹੁੰਦੀਆਂ, ਲੋਕਾਂ ਨੂੰ ਸਭ ਪਤਾ।
ਜਿਹੜਾ ਜਿਹੜਾ ਵੀ ਸਵਾਲ ਚੁੱਕ ਰਿਹਾ, ਹੁਣ ਮੈਂ ਇੱਥੇ ਅਖੀਰ 'ਚ ਤੁਹਾਡੇ ਤੋਂ ਜਾਣਨਾ, ਉਹ ਮਸਲਾ ਇਸ ਕਰਕੇ ਵਿਚਾਰਨਯੋਗ ਹੈ ਕਿ ਉਸ ਮਸਲੇ ਕਰਕੇ ਵੀ ਬਹੁਤ ਕੁਝ ਖਿਲਾਰਾ ਪਿਆ। ਉਹ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਮਸਲਾ ਹੈ। ਉਹਨਾਂ ਨੂੰ ਲੈ ਕੇ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਕਿ ਉਹਨਾਂ ਦੀ ਸਾਂਝ ਕਿੰਨਾ ਕਿੰਨਾ ਨਾਲ ਹੈ, ਉਹ ਵੀ ਤਾਂ ਮਿਲਵਰਤਨ ਕਰਦੇ ਫਿਰਦੇ ਹੈ, ਉਹ ਤੇ ਪਤਿਤ ਸਿੱਖਾਂ ਵੱਲ ਜਾਂਦੇ ਨੇ, ਉਹਨਾਂ ਦੇ ਅਰਦਾਸਾਂ ਕਰਦੇ ਨੇ, ਇਹ ਸਾਰੀਆਂ ਗੱਲਾਂ। ਤੇ ਗਿਆਨੀ ਹਰਪ੍ਰੀਤ ਸਿੰਘ ਬਾਰੇ ਕਿਹਾ ਜਾ ਰਿਹਾ, ਪਰਮਜੀਤ ਸਿੰਘ ਸਰਨਾ ਹੋਰੀ ਬਕਾਇਦਾ ਪ੍ਰੈਸ ਕਾਨਫਰੰਸ ਕਰਦੇ ਨੇ, ਜਦੋਂ ਉਹਨਾਂ ਦੇ ਜਵਾਬ ਵਿੱਚ ਉਹ ਕਹਿੰਦੇ ਕਿ ਸਭ ਤੋਂ ਵੱਧ ਤਿੰਨ ਸੰਸਥਾਵਾਂ ਨੂੰ, ਅਕਾਲ ਤਖ਼ਤ ਸਾਹਿਬ ਨੂੰ, shiromani akali dal ਨੂੰ, SGPC ਨੂੰ ਵੱਧ ਨੁਕਸਾਨ ਹੀ ਸਾਜ਼ਿਸ਼ ਤਹਿਤ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੀਤਾ।
ਪਹਿਲਾਂ ਤਾਂ ਗੱਲ ਇਹ ਹੈ ਜੀ, ਛੱਜ ਤਾਂ ਬੋਲੇ ਛਾਲਣੀ ਤਾਂ ਕੀ ਬੋਲੇ ਜੀ। 3606 30 ਸਾਲ ਇਹ ਸਰਨਾ ਜਿਹੜੇ ਕਿਤੇ ਸਾਡੇ ਵਰਗੇ ਕਿਤੇ ਸੰਤ ਸਮਾਜ ਦਾ ਮਾੜੀ ਮੋਟੀ ਅਕਾਲੀ ਦਲ ਨਾਲ ਸਾਂਝ ਪੈ ਗਈ, ਉਹ ਬਕਵਾਸ ਇਹ ਬੰਗਲਾ ਸਾਹਿਬ ਤੋਂ ਕਥਾ ਦੇ ਵਿੱਚ ਮਰਾਉਂਦਾ ਰਿਹਾ ਲੋਕਾਂ ਦੇ ਖਿਲਾਫ, ਬਾਦਲਾਂ ਦੇ ਖਿਲਾਫ, ਇੱਥੇ ਸੰਸਥਾਵਾਂ ਦੇ ਖਿਲਾਫ। ਆ 4 ਕੁ ਦਿਨ ਪਹਿਲਾਂ ਹੀ ਇਹਦੀ ਇੱਕ ਵੀਡੀਓ ਤੁਰੀ ਫਿਰਦੀ ਹੈ ਜਿਹਦੇ ਵਿੱਚ ਇਹ ਉੱਤੇ ਹੱਥ ਖੜ੍ਹੇ ਕਰਾ ਰਿਹਾ ਲੋਕਾਂ ਦੇ ਵੀ ਇਹ ਬਾਦਲਾਂ ਨੂੰ ਅਕਾਲੀ ਦਲ ਨਾ ਕਹੋ, ਇਹਨੂੰ ਬਾਦਲ ਦਲ ਕਹੋ। ਇਹ ਸਿਰਫ ਸਵਾਰਥੀ ਲੋਕ ਨੇ, ਇਹ ਆਪਣੇ ਆਪਣੇ ਇਹਨਾਂ ਦੇ ਸਵਾਰਥ ਨੇ। ਸਰਨੇ ਦਾ ਸਵਾਰਥ ਕੀ ਹੈ? ਉਹਦਾ ਸਵਾਰਥ ਹੈ ਵੀ ਕਿਸੇ ਤਰੀਕੇ ਉਹਨੂੰ ਦਿੱਲੀ ਦੀ ਕਮੇਟੀ ਮਿਲ ਜਾਵੇ, ਉਹਨੂੰ ਬਾਦਲ ਲੈ ਕੇ ਦੇ ਦੇਣ, ਉਹਨੂੰ ਕੋਈ ਹੋਰ ਲੈ ਕੇ ਦੇ ਦੇਣ। ਮੈਂ ਤੁਹਾਨੂੰ ਗਾਰੰਟੀ ਦੇ ਦਿੰਦਾ ਵੀ ਉਹਨੂੰ ਕੋਈ ਬਾਹਰਲਾ ਉੱਥੇ ਦੇ ਸਿੱਖ 10 ਮੈਂਬਰ ਆਜ਼ਾਦ ਜਿੱਤ ਜਾਣ ਅਤੇ ਸਮਾਂ ਆ ਜਾਵੇ ਉਹ ਕਹਿਣ ਸਰਨੇ ਨੂੰ ਵੀ ਤੂੰ ਤਾਂ ਬਾਦਲਾਂ ਨਾਲ ਚਲਿਆ ਗਿਆ, ਨਹੀਂ ਤੈਨੂੰ ਅਸੀਂ ਪ੍ਰਧਾਨ ਬਣਾ ਦਈਏ। ਜੇ ਸਰਨਾ ਨਾ ਕਹਿ ਦੇਵੇ ਮੇਰੀ ਸਭ ਤੋਂ ਵੱਡੀ ਭੁੱਲ ਹੈ।
ਗਿਆਨੀ ਹਰਪ੍ਰੀਤ ਸਿੰਘ ਬਾਰੇ
20 ਸਾਲ, 20-25 ਸਾਲ ਲੋਕਾਂ ਦੇ ਕੰਨ ਪੱਕ ਗਏ, ਸਰਨੇ ਨੇ ਇੰਨੀਆਂ ਗਾਲਾਂ ਕੱਢੀਆਂ। ਇਹੀ ਤਾਂ ਜੇ ਲੋਕਾਂ ਨੂੰ ਸਮਝ ਨਹੀਂ ਆਉਂਦੀ ਵੀ ਲੋਕਾਂ ਦੇ ਕਿਰਦਾਰ ਕੀ ਰਹਿ ਗਏ। ਮੈਂ ਕੋਈ ਹਰਪ੍ਰੀਤ ਸਿੰਘ ਦਾ ਪੱਖੀ ਨਹੀਂ, ਨਾ ਮੈਂ ਜਿੰਨੇ ਹਰਪ੍ਰੀਤ ਸਿੰਘ ਦੇ ਸਵਾਲ ਅਸੀਂ ਚੱਕੇ ਨੇ, ਜਦੋਂ ਜਦੋਂ ਵੀ ਗਿਆਨੀ ਹਰਪ੍ਰੀਤ ਸਿੰਘ ਨੇ, ਜਿੱਦਣ ਗਿਆਨੀ ਹਰਪ੍ਰੀਤ ਸਿੰਘ, ਮੈਨੂੰ ਇਹ ਸਮਝ ਨਹੀਂ ਆਉਂਦੀ, ਅਕਾਲੀ ਦਲ ਦੀ ਹਾਜ਼ਰੀ ਦੇ ਵਿੱਚ ਮੰਜੀ ਸਾਹਿਬ ਤੋਂ ਅਕਾਲੀ ਦਲ ਦੇ ਲੀਡਰਾਂ ਵੱਲ ਮੂੰਹ ਕਰਕੇ ਕਹਿੰਦਾ ਸੀ ਵੀ 328 ਸਰੂਪਾਂ ਦਾ ਹਿਸਾਬ ਲੈਣ ਕੋਈ ਆ ਗਿਆ, ਉਹ ਤੁਸੀਂ ਘਰਾਂ 'ਚ ਨਾ ਬੈਠੇ ਰਹੋ, ਡਾਂਗਾਂ ਗੜਾਸੇ ਲੈ ਕੇ ਆ ਜਿਓ। ਉੱਦਣ ਹਰਪ੍ਰੀਤ ਸਿੰਘ ਮਿੱਠਾ ਲੱਗਦਾ ਸੀ? ਉੱਦਣ ਸਰਨਾ ਕਿੱਥੇ ਗਿਆ ਹੋਇਆ ਸੀ? ਉੱਦਣ ਸਰਨੇ ਦੇ ਕੰਨ ਬੋਲੇ ਹੋਏ ਸੀ? ਜਾਂ ਹੋਰ ਇਹਨਾਂ ਦੇ ਲੀਡਰ ਜਿਨ੍ਹਾਂ ਨੂੰ ਹੁਣ ਇਹ ਚੁੱਭਦਾ, ਉੱਦਣ ਕਿਉਂ ਨਾ ਕਿਹਾ ਵੀ ਗਿਆਨੀ ਜੀ ਕੀ ਬਿਆਨ ਦੇ ਰਹੇ ਹਨ? ਜਿਹੜੇ ਸਵਾਲ ਕਰਦੇ ਨੇ ਉਹ ਵੀ ਸਿੱਖੇ ਕਰਦੇ ਨੇ। ਸਿਰਫ ਹੁਣ ਕਿਉਂਕਿ ਉਹ ਇਹਨਾਂ ਦਾ ਨਹੀਂ ਰਿਹਾ, ਉਹਦੇ 'ਚ ਬਥੇਰੇ ਦੋਸ਼ ਕੱਢਣਗੇ।
ਨੁਕਸ ਦਿਖਣ ਲੱਗ ਗਏ।
ਮੈਂ ਤਾਂ ਬਲਕਿ ਸ਼ਾਇਦ ਪਿੱਛੇ ਜੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਰਾਘਵ ਚੱਡੇ ਦੇ ਬਿਆਨ 'ਤੇ ਗਿਆ ਸੀ, ਉਦੋਂ ਸ਼੍ਰੋਮਣੀ ਕਮੇਟੀ ਨੇ ਤਿਆਰੀ ਕੀਤੀ ਸੀ ਉਹਨਾਂ ਨੂੰ ਉਤਾਰਨ ਦੀ।
ਹਾਂਜੀ, ਮੰਗਣੀ ਤੇ। ਹੂੰ
ਮੈਂ ਆਪੋਜੀਸ਼ਨ ਦਾ ਮੈਂਬਰ ਸੀ, ਠੀਕ ਹੈ।
ਹੂੰ
ਮੈਂ ਕਿਹਾ ਸੀ ਇਸ ਵਿਸ਼ੇ 'ਤੇ ਜੇ ਤੁਸੀਂ ਲਾਉਂਦੇ ਹੋ ਤਾਂ ਮੈਂ ਤੁਹਾਨੂੰ ਹਮਾਇਤ ਦਊਂਗਾ, ਮੈਂ ਇਹਨੂੰ ਗਲਤ ਸਮਝਦਾ।
ਹੂੰ ਹੂੰ
ਕਿਉਂ ਨਾ ਲਾਇਆ ਫਿਰ ਉਦੋਂ ਹਰਪ੍ਰੀਤ ਸਿੰਘ?
ਹੂੰ ਇਹ ਵਿਚਾਰ ਹੋਇਆ ਸੀ?
ਕੋਈ ਕੁਛ ਵੀ ਨਹੀਂ ਹੋਇਆ।
ਹੂੰ ਹੂੰ
ਪਹਿਲਾਂ ਤਿਆਰੀ ਕਰ ਲਈ, ਅੰਮ੍ਰਿਤਸਰ ਦੀ ਸਾਰੀ ਪ੍ਰੈਸ ਮੇਰੇ ਦੁਆਲੇ ਹੋ ਗਈ, ਦੱਸੋ ਜੀ ਗਿਆਨੀ ਹਰਪ੍ਰੀਤ ਸਿੰਘ ਦਾ।
ਹੂੰ
ਮੈਂ ਕਿਹਾ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਅੰਦਰ ਮੀਟਿੰਗ ਕਰਨੀ ਹੈ।
ਹੂੰ ਹੂੰ
ਸਗੋਂ ਸਾਡੇ ਇੱਕ ਦੋ ਮੈਂਬਰਾਂ ਨੇ ਮੈਨੂੰ ਕਿਹਾ ਤੁਹਾਨੂੰ ਸਟੈਂਡ ਲੈਣਾ ਚਾਹੀਦਾ ਸੀ। ਮੈਂ ਕਿਹਾ ਜਦ ਉਹੀ ਲਾਉਣ ਨੂੰ ਤਿਆਰ ਨਹੀਂ, ਮੈਂ ਇੱਥੇ ਸਟੈਂਡ ਕੀ ਲੈ ਲੈਂਦਾ ਯਾਰ ਇਕੱਲਾ।
ਹੂੰ
ਪਰ ਮੈਂ ਇਹਨਾਂ ਨੂੰ ਇਹ ਸ਼ੋਰਟੀ ਦਿੱਤੀ ਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਵੀ ਜੇ, ਕਿਉਂਕਿ ਦੇਖੋ ਇਹ ਨਹੀਂ ਠੀਕ, ਪਹਿਲਾਂ ਉਹ ਚੰਨੀ ਦੇ ਗਏ, ਮੈਂ ਉਹਨੂੰ ਵੀ ਗਲਤ ਸਮਝਦਾ, ਫਿਰ ਉਹ ਰਾਘਵ ਚੱਡੇ ਦੇ ਗਏ।
ਹਾਂਜੀ। ਹੂੰ ਹੂੰ
ਬਲਕਿ ਮੇਰਾ ਉੱਥੇ ਬਿਆਨ ਇਹ ਸੀ ਵੀ ਦੇਖੋ ਕੋਈ ਸਿੱਖ ਕੋਈ ਗੈਰ ਸਿੱਖ ਸੱਦੇ, ਸਗੋਂ ਗੈਰ ਸਿੱਖ ਸੱਦੇ ਸਾਨੂੰ ਖੁਸ਼ੀ ਹੈ ਵੀ ਅਗਲੇ ਅਕਾਲ ਤਖਤ ਨੂੰ ਮਾਨਤਾ ਦੇ ਰਹੇ ਨੇ।
ਹੂੰ ਸਾਂਝ ਵੱਧਦੀ ਹੈ। ਹੂੰ
ਪਰ ਮੇਰਾ ਇਤਰਾਜ਼ ਸੀ ਕਿ ਉੱਥੇ bhagwant mann ਗੱਡੀ 'ਚ ਗਿਆ ਅਤੇ ਗਿਆਨੀ ਹਰਪ੍ਰੀਤ ਸਿੰਘ ਤੁਰ ਕੇ ਗਿਆ।
ਹੂੰ ਹੂੰ
ਮੈਨੂੰ ਜਾਣ 'ਤੇ ਇਤਰਾਜ਼ ਨਹੀਂ ਸੀ, ਮੈਨੂੰ ਉੱਥੇ ਜਾਣ ਦੇ ਤਰੀਕੇ 'ਤੇ ਇਤਰਾਜ਼ ਸੀ। ਤਾਂ ਮੈਂ ਕਿਹਾ ਵੀ ਜੇ ਇਸ ਵਿਸ਼ੇ 'ਤੇ ਤੁਸੀਂ ਅਕਾਲ ਤਖਤ ਤੋਂ ਉਹਨਾਂ ਨੂੰ ਹਟਾਓਗੇ ਤਾਂ ਅਸੀਂ ਤੁਹਾਨੂੰ ਸਮੈਤ ਦੇਵਾਂਗੇ, ਅਸੀਂ ਉਹਨਾਂ ਦੇ ਮਤਲਬ ਉਲਟ ਨਹੀਂ ਭੁਗਤਾਂਗੇ ਆ ਕੇ।
ਹੂੰ ਹੁਣ ਵੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਇੱਕ ਹੋਰ ਦਲੀਲ ਉਹਨਾਂ ਦੇ ਖਿਲਾਫ ਜਿਹੜੀ ਦਿੱਤੀ ਹੋਏ ਕਿ ਜਿਹੜੇ manjinder singh sirsa ਨੇ ਜਾਂ ਭਾਜਪਾ ਦੇ ਲੀਡਰ ਨੇ, ਜਾਂ ਜਦੋਂ 2 ਦਸੰਬਰ ਨੂੰ ਹੁਕਮ ਸੁਣਾਏ ਗਏ, ਜਿਨ੍ਹਾਂ ਨੂੰ ਤੇ ਉਹ ਪਤਿਤ ਕਹਿ ਰਹੇ ਸੀ, ਦਾੜ੍ਹੀ ਰੰਗਣ ਵਾਲਾ ਮਸਲਾ, ਹੋਰ ਬੜੇ ਮਸਲੇ ਚੁੱਕੇ ਗਏ ਜਿਨ੍ਹਾਂ ਨੂੰ ਬੜਾ ਉਹਨਾਂ ਨੇ ਸਖਤੀ ਲਹਿਜੇ ਨਾਲ ਪੇਸ਼ ਆਏ ਉੱਥੇ, ਪਰ ਉਹਨਾਂ ਨੂੰ ਹੀ ਉਹਨਾਂ ਦੀ ਜਿੱਤ ਤੋਂ ਬਾਅਦ ਸਰੋਪਾ ਪਾਉਂਦੇ ਨੇ। ਇਹ ਕਹਿੰਦੇ ਕਿੱਥੋਂ ਦੀ ਗੱਲ ਸਹੀ ਹੋਈ?
ਦੇਖੋ ਮੈਂ ਹੁਣ ਇੱਥੇ ਜਿਹੜੀ ਨਿਆਂ ਵਾਲੀ ਗੱਲ ਹੁੰਦੀ ਆ ਉਹ ਇਹ ਹੁੰਦੀ ਆ, ਜੇ ਤਾਂ ਹੁਣ ਮੈਂ ਅਕਾਲੀ ਦਲ ਦੇ ਵਿਰੋਧ 'ਚ ਹੀ ਬੋਲਣਾ ਹੋਵਾ ਫਿਰ ਤਾਂ ਮੈਂ ਹੁਣ ਇਹਨੂੰ ਵੀ ਡਿਫੈਂਡ ਕਰਾਂ।
ਹੂੰ ਹੂੰ
ਜਿਹੜੇ ਉਹਨਾਂ ਦੇ ਸਵਾਲ ਜਾਇਜ਼ ਹੋਣਗੇ ਤਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਜਵਾਬ ਦੇਣਾ ਚਾਹੀਦਾ, ਪਰ ਮੈਨੂੰ ਲੱਗਦਾ ਇਹ ਉਹਨਾਂ ਦੇ ਸਵਾਲ ਜਾਇਜ਼ ਨੇ।
ਹੂੰ ਹੂੰ
ਹਾਂ, ਉਹਨਾਂ ਨੇ ਨਜਾਇਜ਼ ਕੀਤੀ ਜੋ ਗਿਆਨੀ ਹਰਪ੍ਰੀਤ ਸਿੰਘ ਦੇ ਅਖਲਾਕ ਨੂੰ ਗੰਦਾ ਕਰਨ ਦੀ ਕੋਸ਼ਿਸ਼ ਕੀਤੀ, ਕਿਰਦਾਰ ਕੁਸ਼ੀ ਦੀ ਕੀਤੀ ਜਿਸ ਤਰੀਕੇ ਦੇ ਨਾਲ ਉਹ ਬਈ ਜਿਨ੍ਹਾਂ ਦੇ ਘਰਾਂ ਦੇ ਨਿਆਣੇ ਵੀ ਰੁੰਡ ਮੁੰਡ ਨੇ, ਜਿਨ੍ਹਾਂ ਦੇ ਘਰ 'ਚ ਸਿੱਖੀ ਨਹੀਂ, ਉਹ ਜਾਂਚਾਂ ਕਰ ਰਹੇ ਨੇ ਉਹਦੀਆਂ ਅਕਾਲ ਤਖਤ ਦੇ ਮਤਲਬ ਕਿ ਤਖਤ ਦੇ ਜਥੇਦਾਰ ਦੀਆਂ।
ਜਿਹੜੀ ਕਿਰਦਾਰ ਕੁਸ਼ੀ ਦੀ ਗੱਲ ਆ। ਹੂੰ
ਜਿਹੜੀ ਗੱਲ ਜਿਹੜੀ ਹੈਗੀ ਦੇਖੋ ਹੁਣ ਇਹਦੇ ਵਿੱਚ ਮੈਂ ਸਿਰਫ ਇਸ ਲਈ ਕਿ ਮੈਂ ਦੂਜੇ ਪਾਸੇ ਖੜ੍ਹਾ, ਮੈਂ ਉਹਨਾਂ ਦੀਆਂ ਸਾਰੀਆਂ ਗੱਲਾਂ ਨੂੰ ਰੱਦ ਕਰਾਂ। ਮੈਂ ਕਹਿੰਦਾ ਜਿਹੜੇ ਅਕਾਲੀ ਲੀਡਰ ਚਾਹੇ ਰਾਘਵ ਚੱਡੇ ਦਾ, ਚਾਹੇ ਚੰਨੀ ਦੇ ਜਾਣ ਦਾ, ਚਾਹੇ ਆਹ ਸਿਰਸੇ ਵਾਲੀ ਗੱਲ ਹੈ, ਜੇ ਸਵਾਲ ਚੱਕਦੇ ਨੇ ਤਾਂ ਉਹਨਾਂ ਦੇ ਸਵਾਲਾਂ ਨੂੰ ਤੁਸੀਂ ਪੂਰੀ ਤਰ੍ਹਾਂ ਇਨਕਾਰ ਨਹੀਂ ਕਰ ਸਕਦੇ। ਇਹ ਸਵਾਲ ਕਿਤੇ ਨਾ ਕਿਤੇ ਇਹਦਾ ਜਵਾਬ ਮੰਗਦੇ ਨੇ, ਤਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਦੇਣਾ ਚਾਹੀਦਾ।
ਹੂੰ ਹੂੰ
ਪਰ ਜਿਸ ਤਰੀਕੇ ਨਾਲ ਇਹ ਉਹਦੇ ਕਿਰਦਾਰ ਨੂੰ ਗੰਦਾ ਕਰ ਰਹੇ ਨੇ, ਉਹ ਬਿਲਕੁਲ ਪ੍ਰਵਾਨਯੋਗ ਨਹੀਂ। ਇਹ ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਅੱਜ ਇੱਕ ਨੂੰ ਹੱਥ ਪਾਇਆ ਤੇ ਤੁਸੀਂ ਦੇਖੋ ਤਰੀਕੇ ਕਿਹੜੇ ਅਪਣਾ ਲਏ। ਮੇਰਾ ਸਵਾਲ ਇਹ ਆ, ਇੱਕ ਤੁਹਾਡੇ ਕੋਲ ਮੌਕਾ ਸੀ ਵੀ ਚੰਨੀ ਤੋਂ ਬਾਅਦ ਉਹ ਰਾਘਵ ਚੱਡੇ ਤੇ ਚਲਿਆ ਗਿਆ, ਤੁਸੀਂ ਮਤਾ ਪਾ ਕੇ ਹਟਾ ਦਿੰਦੇ, ਤੁਹਾਡੇ ਤੇ ਨਾ ਕਿਸੇ ਨੇ ਇਤਰਾਜ਼ ਕਰਨਾ ਸੀ, ਨਾ ਤੁਹਾਨੂੰ ਕੋਈ ਉਲਾਂਭਾ ਦੇਣਾ ਸੀ। ਤੁਸੀਂ ਇੱਕ ਦੱਸਣ ਨੂੰ ਤੁਹਾਡੇ ਕੋਲ ਗੱਲ ਸੀ ਵੀ ਦੇਖੋ ਜੀ ਇਹ ਮਰਜ਼ਾਦਾ ਤੋਂ ਉਲਟ ਹੈ, ਸਾਨੂੰ ਲੱਗੀ ਤੇ ਹਟਾਤਾ, ਗੱਲਾਂ ਮੁੱਕ ਜਾਣੀਆਂ ਸੀ। ਤੁਸੀਂ ਉਦੋਂ ਹਟਾਉਣ ਲੱਗੇ ਹੋ ਜਦੋਂ ਤੁਹਾਨੂੰ ਲੱਗਿਆ ਵੀ ਇਹ ਤਾਂ ਸਾਡੇ ਲਈ ਠੀਕ ਨਹੀਂ ਹੈ। ਇਹਦਾ ਮਤਲਬ ਤੁਹਾਡੀ ਹਾਜ਼ਰੀ ਭਰੀ ਜਾਵੇ, ਫਿਰ ਉਹ ਰਾਘਵ ਚੱਡੇ ਤੇ ਛੱਡ ਜਿਹਦੇ ਮਰਜ਼ੀ ਚੱਲ ਜਾਵੇ, ਫਿਰ ਕੋਈ ਇਤਰਾਜ਼ ਨਹੀਂ ਹੈਗਾ ਤੁਹਾਨੂੰ। ਸਾਡਾ ਇਤਰਾਜ਼ ਤਾਂ ਇਹ ਆ, ਤੁਹਾਨੂੰ ਜਿਹੜੇ ਲੀਡਰ ਹੁਣ ਅਕਾਲੀ ਦਲ ਦੇ ਕਹਿੰਦੇ ਨੇ, ਮੈਂ ਉਹਨਾਂ ਨੂੰ ਇਹ ਪੁੱਛਦਾ ਵੀ ਜਿੱਦਣ ਚੰਨੀ ਦੇ ਗਿਆ ਸੀ, ਜਿੱਦਣ ਭਾਈ ਰਾਘਵ ਚੱਡੇ ਦੇ ਗਿਆ ਸੀ ਜਾਂ ਸਿਰਸੇ ਦੀ ਗੱਲ, ਉਦੋਂ ਤੁਸੀਂ ਸੁੱਤੇ ਕਿਉਂ ਹੋਏ ਸੀਗੇ? ਉਦੋਂ ਕਿਉਂ ਨਹੀਂ ਇਹ ਸਵਾਲ ਉਠਾਏ? ਅੱਜ ਬੋਲਣ ਦਾ ਕੀ ਫਾਇਦਾ ਇਸ ਗੱਲ ਦਾ ਜਦੋਂ ਵੇਲਾ ਲੰਘ ਗਿਆ?
ਅਖੀਰ ਦੇ ਵਿੱਚ ਇੱਕ ਤੁਹਾਡੇ ਤੋਂ ਵਿਚਾਰ ਜਾਨਣਾ ਚਾਹੁੰਦੇ ਆ ਕਿ ਜਿੰਨਾ ਹੁਣ ਤੱਕ ਖਲਾਰਾ ਪਿਆ ਇਹ ਸਿਮਟੇਗਾ ਕਿਵੇਂ ਔਰ ਇਸ ਦੇ ਲਈ ਕਿਸ ਨੂੰ ਪਹਿਲ ਕਰਨੀ ਚਾਹੀਦੀ ਹੈ ਅੱਜ ਦੀ ਘੜੀ ਜਿਹੇ ਜੀ ਸਿਚੁਏਸ਼ਨ ਬਣੀ ਪਈ ਹੈ?
ਦੇਖੋ, ਖਲਾਰਾ ਤਾਂ ਪਤਾ ਕੀ ਹੈ, ਇਹ ਕੌਮ ਦਾ ਖਲਾਰਾ ਤਾਂ ਹੈ ਨਹੀਂ, ਇਹ ਤਾਂ ਖਲਾਰਾ ਇੱਕ ਦਲ ਦਾ ਹੈ, ਸੰਸਥਾਵਾਂ 'ਚ ਵੀ ਨਹੀਂ ਹੈਗਾ।
ਸੰਸਥਾਵਾਂ 'ਚ। ਹੂੰ
ਉਹ ਹੁਣ ਜਿਹੜੇ ਹੈਗੇ ਮਤਲਬ ਚਾਹੇ ਆ 12 ਮੈਂਬਰ ਪਹਿਲਾਂ ਇਕੱਠੇ ਹੋ ਗਏ, ਅਸਲ ਵਿੱਚ ਕਾਰਨ ਕੀ ਹੈ, ਜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਬਹੁ ਗਿਣਤੀ ਦੇ ਵਿੱਚ ਸਿਆਣੇ, ਸੁਹਿਰਦ, ਇਤਿਹਾਸ ਦੇ ਔਰ ਗਿਆਨ ਦੇ ਵਾਕਫ ਹੋਣ ਤਾਂ ਮਤਲਬ ਬਹੁਤ ਸਾਰੀਆਂ ਸਿਚੁਏਸ਼ਨਾਂ ਇਹ ਹੋ ਸਕਦੀਆਂ ਸੀ, ਇਹ ਅਕਾਲੀ ਦਲ ਦੇ ਵੀ ਮਸਲੇ ਹੱਲ ਕਰ ਸਕਦੇ ਸੀ।
ਹੂੰ
ਹੁਣ ਹਾਲਾਤ ਕੀ ਹੈ, ਅਕਾਲੀ ਦਲ ਤਾਂ ਇਹਨਾਂ ਦਾ ਮੋਢਾ ਵਰਤਦਾ ਹੈ ਆਪਣੇ ਆਪ ਨੂੰ ਠੀਕ ਹੋਣ ਲਈ, ਇਹ ਅਕਾਲ ਤਖਤ ਦਾ ਵਰਤਣਾ ਚਾਹੁੰਦੇ ਨੇ, ਤਰੀਕੇ ਇਹੋ ਜਿਹੇ ਅਪਣਾਉਂਦੇ ਨੇ, ਵਿੱਚੇ ਅਕਾਲੀ ਦਲ ਨੂੰ ਲੈ ਬਹਿੰਦੇ ਨੇ ਤੇ ਵਿੱਚੇ ਆਪ ਡੁੱਬ ਜਾਂਦੇ ਨੇ ਤੇ ਵਿੱਚੇ ਅਕਾਲ ਤਖਤ ਨੂੰ ਘੜੀਸੀ ਫਿਰਦੇ ਨੇ।
ਹੂੰ ਹੂੰ
ਕਾਰਨ ਕੀ ਸੀ, ਸ਼੍ਰੋਮਣੀ ਕਮੇਟੀ ਇੱਕ ਕੜੀ ਹੈ। ਦੇਖੋ, ਮੈਂ ਤੁਲਨਾ ਨਹੀਂ ਕਰਦਾ, ਮੈਂ ਪਹਿਲੀ ਗੱਲ ਇਹ ਕਹਿ ਦੇਵਾਂ, ਕੱਲ੍ਹ ਨੂੰ ਕੋਈ ਉੱਠ ਕੇ ਕਹੇ ਜੀ ਇਹਨੇ ਤੁਲਨਾ ਕਰਤੀ ਅਦਾਲਤਾਂ ਨਾਲ। ਇੱਕ ਅਦਾਲਤ ਦਾ ਹੁਕਮ ਹੈ ਜੱਜ ਦਾ, ਲਾਗੂ ਕਿਵੇਂ ਹੁੰਦਾ? ਉਹਨੂੰ ਪ੍ਰਸ਼ਾਸਨ ਲਾਗੂ ਕਰਾਉਂਦਾ, ਰੈਵਨਿਊ ਦਾ ਹੋਵੇ, ਕ੍ਰਿਮੀਨਲ ਦਾ ਹੋਵੇ, ਕ੍ਰਿਮੀਨਲ ਨੂੰ ਪੁਲਿਸ ਕਰਾਉਂਦੀ ਹੈ ਤੇ ਰੈਵਨਿਊ ਦਾ ਹੋਵੇ ਤੇ ਪ੍ਰਸ਼ਾਸਨ ਕਰਾਉਂਦਾ। ਹੂਬ-ਹੂ ਜਿਹੜਾ ਅਕਾਲ ਤਖਤ ਦਾ ਹੁਕਮਨਾਮਾ ਹੈ, ਸਭ ਤੋਂ ਪਹਿਲਾਂ ਜ਼ਿੰਮੇਵਾਰੀ ਲਾਗੂ ਕਰਾਉਣੀ ਸ਼੍ਰੋਮਣੀ ਕਮੇਟੀ ਦੀ ਹੈ। ਇੱਥੇ ਸ਼੍ਰੋਮਣੀ ਕਮੇਟੀ ਮੁਖਾਲਫਤ ਦੇ ਵਿੱਚ ਖੜ੍ਹੀ ਹੈ, ਕਿੱਥੋਂ ਲਾਗੂ ਹੋ ਜਾਣਗੇ ਹੁਕਮਨਾਮੇ? ਤੇ ਮੈਂ ਤਾਂ ਬਸ ਇਹੀ ਕਹਿਣਾ ਵੀ ਦੇਖੋ, ਗੁਰਬਾਣੀ ਕਹਿੰਦੀ ਹੈ ਪਾਰੋਸੀ ਕੇ ਜੋ ਹੁਆ, ਜੋ ਗੁਆਂਢੀ ਨਾਲ ਹੋਇਆ, ਜਿਸ ਤਰੀਕੇ ਦੀ ਇਹਨਾਂ ਦੇ ਬੋਲਣ ਦੇ ਲਹਿਜੇ ਨੇ, ਜਿਸ ਤਰੀਕੇ ਨਾਲ ਇਹਨਾਂ ਨੇ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਡਿਕਟੇਟ ਕੀਤਾ, ਮੈਨੂੰ ਇਹ ਲੱਗਦਾ ਕਿ ਇੱਦੋਂ ਪਹਿਲਾਂ ਕਿ ਇਹ ਅਗਲਾ ਕੋਈ ਹੋਰ ਕਦਮ ਚੱਕਣ, ਇਹ ਹੁਣ ਵਕਤ ਹੈ ਕਿ ਗਿਆਨੀ ਜੀ ਨੂੰ ਪਰੰਪਰਾਵਾਂ ਦੇ ਅਨੁਸਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸ਼ਾਨਾਂ ਮਤੇ ਜਿਹੜਾ ਉਹਦਾ ਰੁਤਬਾ ਉਹਦੇ ਮੁਤਾਬਕ ਫੈਸਲਾ ਲੈਣਾ ਚਾਹੀਦਾ। ਮੇਰੇ ਨਿੱਜੀ ਵਿਚਾਰ ਇਹ ਨੇ ਕਿ ਸਭ ਤੋਂ ਪਹਿਲਾਂ ਇਹ 12 ਬੰਦੇ ਜਿਨ੍ਹਾਂ ਨੇ ਇਹ ਹਮਾਕਤ ਕੀਤੀ ਹੈ, ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ, ਕਿਉਂਕਿ ਇਹਨਾਂ ਦੀ ਦੇਖੋ ਸਿਆਸਤ ਦੇ ਵਿੱਚ ਸਿਆਸੀ ਲੀਡਰ ਆਪਣੀ ਸਿਆਸਤ ਦੀ ਲੋੜ ਲਈ ਬਹੁਤ ਕੁਛ ਕਰ ਲੈਂਦੇ ਨੇ, ਉਹ ਕੋਈ ਇਸ ਹਮਾਮ ਦੇ ਵਿੱਚ ਸਾਰੇ ਨੰਗੇ ਨੇ, ਕਿਸੇ ਨੂੰ ਤੁਸੀਂ ਇਕੱਲੀ ਨਹੀਂ ਕਰ ਸਕਦੇ। ਪਰ ਇੱਕ ਧਾਰਮਿਕ ਸੰਸਥਾ ਦੇ ਵਿੱਚ ਬੈਠ ਕੇ ਬੰਦੇ ਉਹ ਮਤਲਬ ਇਹੀ ਜਿਹੀ ਸਿਆਸੀ ਗੰਦੀ ਖੇਡ ਖੇਡਣ ਤੇ ਤੁਸੀਂ ਇੱਥੋਂ ਹੀ ਹਿਸਾਬ ਲਾਓ, ਔਰ ਇੱਕ ਨਹੀਂ ਕਿੰਨੇ ਪਿੱਛੋਂ ਤੁਸੀਂ ਦੇਖ ਲਿਆ ਉਹ ਪਿਛਲੇ 3-4 ਮਹੀਨੇ ਸਿਰਫ ਆਪਣੇ ਲੀਡਰ ਨੂੰ ਖੁਸ਼ ਕਰਨ ਲਈ, ਤੇ ਉਹ ਖੁਸ਼ ਸੁਆਹ ਹੋਊਗਾ ਜਾਂ ਤੁਸੀਂ ਉਹ ਵੀ ਡੋਬ ਦੇਣਾ।
ਹੂੰ ਹੂੰ ਹੂੰ
ਤੁਸੀਂ ਉਹ ਕੰਮ ਕਰੋ ਜਿਹਦੇ ਨਾਲ ਸੰਸਥਾ ਦਾ ਰੁਤਬਾ ਵੱਡਾ ਹੋਵੇ, ਅਕਾਲ ਤਖ਼ਤ ਸਾਹਿਬ ਦੀ ਚੜ੍ਹਦੀ ਕਲਾ ਵਾਲੀ ਗੱਲ ਹੋਵੇ। ਜਦੋਂ ਇਹੋ ਜਿਹੇ ਕੰਮ ਕਰੋਗੇ, ਜਿਹੜੀ ਪਾਰਟੀ ਨਾਲ ਸੰਬੰਧਿਤ ਆ ਉਹਨੂੰ ਵੀ ਕੋਈ ਫਾਇਦਾ ਮਿਲ ਜੂਗਾ।
ਹੂੰ
ਲੀਡਰ ਤੁਹਾਡਾ ਤਾਂ ਹੀ ਬਚੂਗਾ, ਜੇ ਉਹ ਬਚੂਗਾ ਤਾਂ ਹੀ ਕੁਝ ਹੋਊਗਾ, ਤੇ ਤੁਸੀਂ ਤਾਂ ਉਹਨੂੰ ਵੀ ਰਗੜ ਦਿੰਦੇ ਹੋ ਨਾਲ।
ਜੀ। ਹੂੰ
ਕਈ ਗੱਲਾਂ ਦੇ ਵਿੱਚ ਤਾਂ ਮੈਂ ਇਹ ਮਹਿਸੂਸ ਕਰਦਾ ਕਿ ਹੋ ਸਕਦਾ ਸੁਖਬੀਰ ਬਾਦਲ ਉੱਥੇ ਇਨਵੋਲਵ ਹੀ ਨਾ ਹੁੰਦਾ, ਜਿੰਨਾ ਇਹਨਾਂ ਲੋਕਾਂ ਨੇ ਉਹ ਜਿਹੜਾ ਅੜਿੰਗਿਆ ਪਿਆ।
ਹੂੰ
ਮਤਲਬ ਇੱਕੋ ਗੱਲ ਹੈ ਕਿ ਇਹਨਾਂ ਦੇ ਕੋਲ ਜੇ ਉਸ ਦਿਨ ਦੇਖੋ ਸਾਡੇ ਐਗਜ਼ੈਕਟਿਵ ਦੇ ਮੈਂਬਰ ਜਸਵੰਤ ਸਿੰਘ ਪੜੈਣ ਨੇ, ਮੈਂ ਇਹ ਨਹੀਂ ਕਹਿੰਦਾ ਹਰ ਇੱਕ ਨੂੰ ਹੀ ਆਪਣੇ ਚੰਗੇ ਲੱਗਦੇ ਹੁੰਦੇ ਨੇ, ਪਰ ਤੁਸੀਂ ਸਿਧਾਂਤਕ ਤੌਰ 'ਤੇ ਤੁਹਾਡੇ ਟੈਲੀਵਿਜ਼ਨਾਂ 'ਤੇ ਵੀ ਉਹ ਬੋਲਿਆ, ਜਿੰਨੀਆਂ ਗੱਲਾਂ ਉਹਨੇ ਕੀਤੀਆਂ ਨੇ ਤੁਸੀਂ ਦੱਸੋ ਉਹਦੇ ਵਿੱਚ ਉਹਨੇ ਕਿਹਾ ਵੀ ਦੇਖੋ ਵੀ ਸਾਨੂੰ ਅਸਤੀਫੇ ਨਾਲ ਕੋਈ ਫਰਕ ਨਹੀਂ ਹੈਗਾ, ਇਹ ਸਟੇਟਮੈਂਟ ਉਹਦੀ ਸੀ।
ਹੂੰ ਪੜ੍ਹਿਆ ਨਹੀਂ। ਹਾਂਜੀ। ਹਾਂਜੀ। ਹੂੰ ਹੂੰ ਹਾਂਜੀ।
ਪਰ ਜਿਹੜੇ ਆ 12 ਬੰਦਿਆਂ ਦੀ ਮੈਂ ਗੱਲਾਂ ਸੁਣ ਕੇ ਆਇਆ ਅੰਦਰ ਕਰਦਿਆਂ ਦੀ, ਇਹਨਾਂ ਦੇ ਵਿੱਚ ਇੱਕ ਵੀ ਲਾਇਕ ਨਹੀਂ ਹੈਗਾ ਜਿਹਨੂੰ ਤੁਸੀਂ ਚਾਰਜ ਦੇ ਦਿਓ।
ਹੂੰ
ਤੋ ਇਸ ਕਰਕੇ ਇਸ ਵਕਤ ਇਹ ਸ਼੍ਰੋਮਣੀ ਕਮੇਟੀ ਬਹੁਤ ਵੱਡੇ ਕ੍ਰਾਈਸਿਸ ਦੇ ਵਿੱਚ ਹੈ। ਭਾਵੇਂ ਕਿ ਬਾਦਲ ਦਲ ਕੋਲ ਬਹੁਤ ਵੱਡਾ ਬਹੁਮਤ ਹੈ, ਪਰ ਅੰਦਰੂਨੀ ਤੌਰ 'ਤੇ ਨਾ ਜਿਵੇਂ ਤੁਸੀਂ ਕਹਿ ਸਕਦੇ ਹੋ ਕੁਛ ਨਹੀਂ ਇਹਦੇ ਪੱਲੇ ਰਿਹਾ ਹੋਇਆ।
ਹੂੰ ਹੂੰ
ਤੋ ਇਸ ਕਰਕੇ ਇਹ ਵਕਤ ਸਾਡੇ ਲਈ ਬੜਾ ਨਾਜ਼ੁਕ ਹੈ, ਜਿੱਥੇ ਅਸੀਂ ਚਲੋ ਬਾਕੀ ਗੱਲਾਂ ਕਿਸੇ ਦੇ ਵਿਰੋਧ ਦੇ ਵਿੱਚ ਕਿਸੇ ਦੇ ਹੱਕ 'ਚ ਹੁੰਦੀਆਂ ਰਹਿੰਦੀਆਂ ਨੇ, ਪਰ ਜਿਹੜੀਆਂ ਪਰੰਪਰਾਵਾਂ ਨੇ ਔਰ ਇਹ ਇੱਕ ਬਹੁਤ ਵੱਡੀ ਇਹ ਗੱਲ ਹੋਈ ਹੈ।
ਹੂੰ
ਤੁਸੀਂ ਇਹ ਦੇਖੋ, ਜੇ ਇਹ 12 ਬੰਦੇ ਬੋਲੇ ਤਾਂ 30 ਸਾਲ ਦੀ ਇਹਨਾਂ ਦੀ ਉਹ ਅਗਲੀ ਪਿਛਲੀ ਕਰਤੂਤ ਵੀ ਸਾਹਮਣੇ ਆ ਗਈ।
ਹੂੰ
ਤੋ ਇਸ ਕਰਕੇ ਤਾਂ ਕੀ ਜਵਾਬ ਦੇਣਗੇ? ਹੁਣ ਵੀ ਕਰਤੂਤਾਂ ਆਪਣੀਆਂ ਤੇ ਲੋਕਾਂ ਨੂੰ ਕਹਿੰਦੇ ਨੇ ਇਹਨੂੰ ਵਾਇਰਲ ਨਾ ਕਰੋ।
ਹੂੰ
ਕਸੂਰ ਹਜੇ ਵੀ ਵਾਇਰਲ ਕਰਨ ਵਾਲਿਆਂ ਦਾ ਕੱਢਦੇ ਨੇ।
ਹੂੰ
ਜਿਵੇਂ ਹਾਰੇ ਅਕਾਲੀ ਦਲ 'ਚ ਇਹ ਆਪਣੀਆਂ ਕਰਤੂਤਾਂ ਨਾਲ, ਤੇ ਹਜੇ ਤੱਕ ਵੀ ਲੋਕਾਂ ਨੂੰ ਦੋਸ਼ ਦੇਈ ਜਾਂਦੇ ਨੇ, ਲੋਕ ਸਮਝ ਹੀ ਨਹੀਂ ਹੈਗੇ।
ਹੂੰ
ਇਸ ਕਰਕੇ ਇਹ ਆਪਣੇ ਆਪ ਨੂੰ ਝਾਕਣ, ਆਪਣਾ ਆਪ ਦੇਖਣ। ਬਹੁਤ ਕੁਝ ਤੁਸੀਂ ਸੰਸਥਾ ਨੂੰ ਇਸ ਲੈਵਲ 'ਤੇ ਪਹੁੰਚਾਤਾ ਜਿੱਥੇ ਪਤਾ ਨਹੀਂ ਇਹ ਸੰਸਥਾ ਨੂੰ ਆਪਣਾ ਵਕਾਰ ਖੜ੍ਹਾ ਕਰਨ ਲਈ ਅਗਲੀਆਂ ਆਉਣ ਵਾਲੀ ਇੱਕ ਜਨਰੇਸ਼ਨ ਲੱਗ ਜੂ ਜਾਂ ਦੋ ਜਨਰੇਸ਼ਨ ਲੱਗ ਜੂਗੇ। ਇਹ ਕੋਈ ਗੱਲ ਇਹ ਨਹੀਂ ਵੀ ਤੁਸੀਂ ਅੱਜ ਕਹੋ ਵੀ ਅੱਜ ਚੋਣ ਹੋ ਜਾਵੇ, ਕੋਈ ਹੋਰ ਆ ਜਾਵੇ, ਉਹ ਸਾਂਭ ਲੂਗਾ। ਇਹ ਇਹੋ ਜਿਹੇ ਰਸਾਤਲ 'ਚ ਪਹੁੰਚਾ ਰਹੇ ਨੇ ਜਿੱਥੋਂ ਘੱਟੋ ਘੱਟ ਇਹਨੂੰ ਕੱਢਣ ਲਈ ਵੀ ਵੱਡੇ ਵੱਡੇ ਬੁੱਧੀਜੀਵੀਆਂ ਦੇ ਦਿਮਾਗ ਲੱਗਣਗੇ, ਤਾਂ ਕਿਤੇ ਘੱਟੋ ਘੱਟ 2-3 ਦਹਾਕਿਆਂ ਦੇ ਵਿੱਚ ਆਪਣੇ ਪੈਰਾਂ ਸਿਰ ਹੋਣਗੇ ਜਿੱਥੇ ਇਹਨਾਂ ਨੇ ਪਹੁੰਚਾਤੀਆਂ।
ਜੀ, ਬਹੁਤ ਸ਼ੁਕਰੀਆ ਜੀ।
ਸਾਡੀ ਚਿੰਤਾ ਇਹ ਆ।
ਸਾਡੇ ਨਾਲ SGPC member Gurpreet Singh Randhawa ji, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ। ਇਹਨਾਂ ਦੇ ਜਿਹੜੇ ਮਸਲਿਆਂ ਦੇ ਉੱਤੇ ਵੀ ਸਵਾਲ ਕੀਤਾ, ਜੋ ਇਹਨਾਂ ਨੇ ਵਿਚਾਰ ਸਾਂਝੇ ਕੀਤੇ, ਉਸ ਦੇ ਬਾਰੇ ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।